ਹੋਰ ਕੀ ਕਹਿਣਾ, ਉਹ ਦੱਸੋ।
ਦਲੀਆ ਖਾਈਦਾ ਹੈ। ਦਲੀਆ, ਮੈਂ ਦਲੀਆ ਲੈ ਕੇ ਆਇਆ ਮੈਂ ਦਲੀਆ ਲੈ ਕੇ ਆਇਆ ਸੀ।
ਅੱਛਾ, ਫਿਰ ਕੀ ਕੀਤਾ ਦਲੀਏ ਦਾ?
ਖਾ ਲਿਆ ਸਾਰਾ।
ਅੱਛਾ, ਸਵਾਦ ਸੀਗਾ?
ਮੈਂ ਖਾ ਕੇ ਆਇਆ ਵਾਂ।
ਸਵੇਰ ਉੱਠ ਕੇ ਮਾਮਾ ਪਾਪਾ ਨੂੰ ਕੀ ਕਹਿਣਾ ਚਾਹੀਦਾ ਹੈ?
ਦਲੀਆ ਖਾਣਾ ਚਾਹੀਦਾ ਹੈ। ਦਲੀਆ ਖਾਣਾ ਚਾਹੀਦਾ।
ਹਾਂ, ਤੇ ਹੋਰ ਕੀ ਕਰਨਾ ਚਾਹੀਦਾ ਸਵੇਰ ਉੱਠ ਕੇ?
ਬਸ।
ਹੋਰ ਕੀ ਕਰਨਾ ਚਾਹੀਦਾ ਹੈ?
ਨਹਾਉਣਾ ਚਾਹੀਦਾ।
ਹੋਰ ਕੀ ਕਰਨਾ ਚਾਹੀਦਾ ਹੈ?
ਦਲੀਆ ਖਾਣਾ ਚਾਹੀਦਾ ਹੈ।
ਹੋਰ ਕੀ ਕਰਨਾ ਚਾਹੀਦਾ ਹੈ?
ਰੋਟੀ ਖਾਣੀ ਚਾਹੀਦੀ ਆ।
ਤੇ ਜਿਹੜੇ ਗੰਦੇ ਗੰਦੇ ਚੀਜ਼ਾਂ ਹੁੰਦੀਆਂ ਬਾਹਰਲੀਆਂ, ਬਰਗਰ, ਮੋਮੋਜ਼, ਨੂਡਲਸ, ਉਹਦੇ ਚ ਕੀ ਹੁੰਦਾ ਪੁੱਤ?
ਨਹੀਂ ਖਾਣਾ। ਨਹੀਂ ਖਾਣਾ। ਨਹੀਂ ਖਾਣਾ। ਕੀੜੇ।
ਕੀੜੇ ਹੁੰਦੇ ਐ।
ਪ੍ਰਿੰਸੀਪਲ ਮੈਡਮ ਦੇ ਨਾਲ ਦਿਲ ਟੁੰਬਵੀਆਂ ਗੱਲਾਂ ਕਰਨ ਵਾਲੀ ਪਿਆਰੀ ਜਿਹੀ ਇਸ ਬੱਚੀ ਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ ਨੂੰ ਜਿੰਨੀ ਵਾਰ ਵੇਖੋ ਬਸ ਦਿਲ ਹੀ ਨਹੀਂ ਭਰਦਾ ਤੇ ਜੀ ਕਰਦਾ ਹੈ ਕਿ ਬੱਚੀ ਦੀਆਂ ਪਿਆਰੀਆਂ ਜਿਹੀਆਂ ਗੱਲਾਂ ਸੁਣੀ ਹੀ ਜਾਈਏ। ਦਰਅਸਲ ਮੋਗਾ ਜ਼ਿਲ੍ਹੇ ਦੇ ਵਿੱਚ ਸਥਿਤ ਦੇਵ ਸਮਾਜ ਸਮਾਰਟ ਸਕੂਲ ਵਿੱਚ ਪੜ੍ਹ ਰਹੀ ਪਿਆਰੀ ਜਿਹੀ ਬੱਚੀ ਹਰਸ਼ਿਤਾ ਇਨੀ ਦਿਨੀ ਸੋਸ਼ਲ ਮੀਡੀਆ ਤੇ ਕਾਫੀ ਚਰਚਾ ਵਿੱਚ ਹੈ। ਆਪਣੀਆਂ ਮਿੱਠੀਆਂ ਜਿਹੀਆਂ ਗੱਲਾਂ, ਸਾਫ਼ ਸੁਥਰੇ ਵਿਚਾਰਾਂ ਅਤੇ ਪੰਜਾਬੀ ਵਿਰਸੇ ਨਾਲ ਜੁੜਨ ਦੀਆਂ ਸਲਾਹਾਂ ਦੇਣ ਵਾਲੀ ਇਹ ਮਾਸੂਮ ਜਿਹੀ ਬੱਚੀ ਲੋਕਾਂ ਦਾ ਦਿਲ ਮੋਹ ਰਹੀ ਹੈ। ਸਕੂਲ ਦੀ ਪ੍ਰਿੰਸੀਪਲ ਰੇਨੂ ਗੁੰਬਰ ਦੇ ਨਾਲ ਵਾਇਰਲ ਹੋਈਆਂ ਹਰਸ਼ਿਤਾ ਦੀਆਂ ਵੀਡੀਓਜ਼ ਵੇਖ ਕੇ ਦੇਸ਼ ਹੀ ਨਹੀਂ ਬਲਕਿ ਵਿਦੇਸ਼ਾਂ ਵਿੱਚ ਵੀ ਉਹਨਾਂ ਦੇ ਪ੍ਰਸ਼ੰਸਕ ਬਣ ਗਏ ਨੇ ਤੇ ਇਹੀ ਵਜ੍ਹਾ ਹੈ ਕਿ ਵੀਡੀਓਜ਼ ਵੇਖ ਕੇ ਉਸ ਨਾਲ ਗੱਲ ਕਰਨ ਲਈ ਵਿਦੇਸ਼ਾਂ ਤੋਂ ਵੀ ਫੋਨ ਆ ਰਹੇ ਨੇ। ਇਸ ਬਾਬਤ ਪ੍ਰਿੰਸੀਪਲ ਰੇਨੂ ਗੁੰਬਰ ਨੇ ਹਰਸ਼ਿਤਾ ਅਤੇ ਸਕੂਲ ਦੇ ਨਾਲ ਆਪਣੀ ਪਿਆਰ ਭਰੀ ਸਾਂਝ ਬਾਰੇ ਖੁੱਲ੍ਹ ਕੇ ਗੱਲਾਂ ਕੀਤੀਆਂ ਨੇ।
ਦਲੀਆ ਖਾਣਾ ਚਾਹੀਦਾ।
ਹਾਂ, ਤੇ ਹੋਰ ਕੀ ਕਰਨਾ ਚਾਹੀਦਾ ਸਵੇਰ ਉੱਠ ਕੇ?
ਬਸ।
ਹੋਰ ਕੀ ਕਰਨਾ ਚਾਹੀਦਾ ਹੈ?
ਨਹਾਉਣਾ ਚਾਹੀਦਾ।
ਹੋਰ ਕੀ ਕਰਨਾ ਚਾਹੀਦਾ ਹੈ?
ਦਲੀਆ ਖਾਣਾ ਚਾਹੀਦਾ ਹੈ।
ਹੋਰ ਕੀ ਕਰਨਾ ਚਾਹੀਦਾ ਹੈ?
ਰੋਟੀ ਖਾਣੀ ਚਾਹੀਦੀ ਆ।
ਤੇ ਜਿਹੜੇ ਗੰਦੇ ਗੰਦੇ ਚੀਜ਼ਾਂ ਹੁੰਦੀਆਂ ਬਾਹਰਲੀਆਂ, ਬਰਗਰ, ਮੋਮੋਜ਼, ਨੂਡਲਸ, ਉਹਦੇ ਚ ਕੀ ਹੁੰਦਾ ਪੁੱਤ?
ਨਹੀਂ ਖਾਣਾ। ਨਹੀਂ ਖਾਣਾ। ਨਹੀਂ ਖਾਣਾ। ਕੀੜੇ।
ਕੀੜੇ ਹੁੰਦੇ ਐ। ਇਸ ਕਰਕੇ ਜੇ ਆਪਾਂ, ਅੱਛਾ, ਮੋਬਾਈਲ ਫੋਨ ਆਪਾਂ ਨੂੰ
ਉਹ ਡੋਸਾ ਖਾਣੇ ਆ।
ਡੋਸਾ ਖਾ ਲੈਣਾ ਚਾਹੀਦਾ, ਉਹ ਤਾਂ ਵਧੀਆ ਹੁੰਦਾ ਹੈ। ਅੱਛਾ, ਮੈਂ ਕੀ ਕਹਿ ਰਹੀ ਹਾਂ, ਫੋਨ ਯੂਜ਼ ਨਹੀਂ ਕਰ ਫੋਨ ਜੇ ਆਪਾਂ ਜ਼ਿਆਦਾ ਫੋਨ ਯੂਜ਼ ਕਰੀਏ ਫਿਰ ਕੀ ਹੋ ਜਾਂਦਾ ਹੈ?
ਨਹੀਂ ਚਲੋ। ਅੱਖਾਂ ਨਾ ਏਦਾਂ ਹੋ ਜਾਂਦੀਆਂ ਵਾ।
ਅੰਕਲ ਨੂੰ ਦੱਸ ਦਿਓ ਕਿਵੇਂ ਹੋ ਜਾਂਦੀਆਂ ਅੱਖਾਂ, ਦੱਸੋ, ਜਲਦੀ ਕਰੋ ਅੰਕਲ ਜੀ।
ਅੰਕਲ ਜੀ, ਤੁਹਾਡੀਆਂ ਅੱਖਾਂ ਏਦਾਂ ਵੀ ਹੋ ਜਾਂਦੀਆਂ।
ਜੇ ਤੁਸੀਂ ਫੋਨ ਜ਼ਿਆਦਾ ਯੂਜ਼ ਕਰੋਗੇ ਤਾਂ।
ਤੁਹਾਡੇ ਅੱਖਾਂ ਏਦਾਂ ਹੋ ਜੂਗੀਆਂ।
ਤੁਸੀਂ ਇਹ ਦੱਸੋ, ਆਪਾਂ ਕਿਹੜੇ ਸਕੂਲ ਚ ਪੜ੍ਹਦੇ ਹਾਂ? ਤੂੰ ਸਕੂਲ ਦਾ ਨਾਮ ਦੱਸੋ।
ਦੇਸ ਮਸੂਲ ਮੋਗਾ।
ਯੈਸ, ਤੇ ਮੈਂ ਕੌਣ ਆ?
ਬੂਆ।
ਕਿਹੜੀ ਬੂਆ? ਨਾਮ ਕੀ ਹੈ?
ਰੇਨੂ ਬੂਆ।
Very good. Uncle ਕਹਿੰਦੇ ਵੈਰੀ ਇੰਟੈਲੀਜੈਂਟ ਗਰਲ, ਹਰਸ਼ਿਤਾ ਬਹੁਤ ਇੰਟੈਲੀਜੈਂਟ ਹੈ। ਹਾਂ, ਦਲੀਆ ਖਾ ਕੇ ਕੀ ਹੋ ਜਾਂਦਾ ਹੈ, ਦੱਸ ਦੋ।
ਡੋਲੇ ਬਣਦੇ ਆ।
ਦਿਖਾਓ ਅੰਕਲ ਨੂੰ ਕਿਵੇਂ ਬਣਦੇ ਡੋਲੇ। ਹਾਂ, ਐ ਡੋਲੇ ਬਣਦੇ ਐ। ਅੰਕਲ ਨੂੰ ਵੀ ਦੱਸ ਦੋ, ਕਹੋ।
ਅੰਕਲ ਜੀ, ਡੋਲੇ ਤਾਂ ਬਣਦੇ ਹੀ ਆ।
ਤੇ ਕੀ ਖਾਇਆ ਕਰੋ, ਦੱਸੋ ਅੰਕਲ ਨੂੰ।
ਦਲੀਆ ਖਾਇਆ ਕਰੋ ਫਿਰ। ਮੇਰਾ ਨਾਮ ਹਰਸ਼ਿਤਾ।
ਤੇ ਤੁਸੀਂ ਕਿਸ ਦੇ ਬੱਚੇ ਹੋ?
ਮੈਂ ਆਲੀ ਗਲੀ 'ਚ ਰਹਿਣਾ ਵਾ।
ਕਿੱਥੇ?
ਪਾਪਾ ਦਾ ਨਾਮ ਦੱਸ ਦੋ ਕੀ ਡੈਡੀ।
ਤੇ ਕੀ ਪਾਪਾ ਦਾ ਕੀ ਨਾਮ ਹੈ?
ਦਾਦੂ।
ਨਹੀਂ, ਦਾਦੂ ਪਾਪਾ ਦਾ ਦੱਸ ਦੋ।
ਹਾਂਜੀ।
ਦਾਦੂ ਪਾਪਾ ਦਾ ਨਾਮ ਡੈਡੀ।
ਅੱਛਾ,
ਤੇ ਕੀ ਕਰਦੇ ਨੇ ਉਹ?
ਉਹ ਨਾ ਕੰਮ ਕਰਦੇ ਆ, ਆਪਣੇ ਕੰਮ ਤੇ ਜਾਂਦੇ ਆ।
ਕਾਹਦਾ ਕੰਮ ਕਰਦੇ ਆ?
ਪਾਪਾ ਦਾ ਕੀ ਨਾਮ ਹੈ ਪਾਪਾ ਦਾ?
ਰਾਮਪਾਲ ਪਾਪਾ ਦਾ ਨਾਮ ਉਹ ਨਾ।
ਰਾਮਪਾਲ ਪਾਪਾ ਕੀ ਕੰਮ ਕਰਦੇ ਆ?
ਕਚਹਿਰੀ।
ਕਚਹਿਰੀ 'ਚ ਕੰਮ ਕਰਦੇ ਆ। ਅੱਛਾ, ਤੇ
ਤੇ ਤੁਸੀਂ ਕਿਸ ਸਕੂਲ ਚ ਪੜ੍ਹਨ ਜਾਂਦੇ ਆਉਂਦੇ ਹੋ?
ਇੱਕ ਸਕੂਲ ਦਾ ਨਾਮ ਕੀ ਹੈ ਆਪਣੇ ਦਾ?
ਦੇਸ ਮਸੂਲ ਮੋਗਾ।
ਯੈਸ।
ਤੁਸੀਂ ਵੱਡੇ ਹੋ ਕੇ ਕੀ ਬਣਨਾ ਚਾਹੁੰਦੇ ਹੋ?
ਮੈਂ ਡੋਲੇ ਤਾਂ ਮੈਂ ਨਾ ਉਹ A for Apple ਪੜ੍ਹਨਾ ਚਾਹੁੰਦਾ ਵਾਂ।
ਨਹੀਂ, ਪੜ੍ਹ ਕੇ ਫਿਰ ਕੀ ਬਣਨਾ ਉਹ ਦੱਸ ਦੋ, ਵੱਡਾ ਹੋ ਕੇ ਕੀ ਬਣੇਗਾ?
ਮੋਦੀ ਸਾਹਿਬ ਕਰਕੇ ਮੈਂ ਨਾ ਉਹ ਜਿੰਦਾਬਾਦ ਕਰੂੰਗਾ।
ਮੋਦੀ ਸਾਹਿਬ ਬਣੇਗਾ, ਮਤਲਬ ਪ੍ਰਧਾਨ ਮੰਤਰੀ ਬਣਨਾ ਹੈ। ਹਾਂਜੀ।
ਤੇ ਸਕੂਲ ਦੇ ਵਿੱਚ ਤੁਸੀਂ ਕੀ ਕੀ ਕਰਦੇ ਹੋ?
ਮੈਂ ਕੰਮ।
ਕੀ ਕੰਮ ਕਰਦੇ ਹੋ?
ਮੈਂ ਦੇਸ਼ ਮਸ਼ਹੂਰ ਮੋਗਾ ਵਾ।
ਖੇਡਦੇ ਵੀ ਹੋ?
ਨਹੀਂ।
ਗਰਾਊਂਡ 'ਚ ਨਹੀਂ ਜਾਂਦੇ ਤੂੰ?
ਗਰਾਊਂਡ 'ਚ ਨਹੀਂ ਜਾਂਦੇ?
ਜਾਂਦਾ ਵਾ।
ਮਿੱਟੀ ਨਾਲ ਖੇਡਦੇ ਹੋ?
ਮਿੱਟੀ ਨਾਲ ਖੇਲਦਾ ਤਾਂ ਹੈਗਾ ਹੈ।
ਤੇ ਮਿੱਟੀ ਕੀ ਹੁੰਦੀ ਹੈ?
ਉਹ ਝੱਗ ਨਹੀਂ ਹੁੰਦੀ।
ਮਿੱਟੀ ਚੰਗੀ ਲੱਗਦੀ ਹੈ ਨਾ, ਮਿੱਟੀ ਨਾਲ ਖੇਡ ਕੇ ਮਜ਼ਾ ਆਉਂਦਾ ਵੈ, ਹੈਨਾ?
ਸਾਨੂੰ ਬੂਟੇ ਲਾਣੇ ਚਾਹੀਦੇ ਆ?
ਹਾਂਜੀ।
ਬੂਟੇ।
ਪਲਾਂਟ ਲਾਣਾ ਚਾਹੀਦਾ ਹੈ ਨਾ, ਫੁੱਲ। ਬੁਆ ਬੁਆ
ਹਾਂਜੀ। ਬੂਆ ਜੀ, ਬੂਆ ਜੀ, ਮੈਨੂੰ ਪਾਪਾ ਨੇ ਪਲਾਂਟ ਹੀ ਨਹੀਂ ਲੈ ਕੇ ਦਿੱਤਾ ਕਦੇ ਕਦੇ।
ਮੈਂ ਲੈ ਕੇ ਦਊਂਗੀ ਪੁੱਤ ਤੈਨੂੰ ਪਲਾਂਟ। ਬੁਆ ਵੀ ਕਿੰਨੇ ਪਲਾਂਟ ਲਾਂਦੀ ਹੈ ਛੱਤ ਤੇ, ਦੇਖੀ ਸੀ ਨਾ ਛੱਤ ਬੂਆ ਦੀ? ਹਾਂ।
ਹਾਂਜੀ, ਪਲਾਂਟ ਲਾਉਣੇ ਚਾਹੀਦੇ ਆ ਨਾ।
ਹਾਂਜੀ।
ਤੁਹਾਡੇ ਸਕੂਲ ਦੇ ਵਿੱਚ ਬੇਟਾ ਖੇਡਣ ਵਾਲੀਆਂ ਕਿਹੜੀਆਂ ਕਿਹੜੀਆਂ ਚੀਜ਼ਾਂ?
ਆ ਪਾਪਾ ਕਹਿੰਦੇ ਨਹੀਂ ਪਲਾਂਟ ਲਾਉਣੇ ਸੀਗੇ।
ਨਹੀਂ, ਆਪਾਂ ਲਾਵਾਂਗੇ ਲਾਵਾਂਗੇ। ਤੂੰ ਰਿੰਗ ਨਾਲ ਖੇਡਦਾ ਹੁੰਦਾ ਨਾ, ਗੋਲ ਗੋਲ ਰਿੰਗ ਦੇ ਨਾਲ ਖੇਡਦਾ ਹੈ, ਝੂਲਿਆਂ ਤੇ ਝੂਲੇ ਝੂਲੇ ਝੂਲਦਾ ਮੈਂ, ਹਨਾ? ਦੱਸ ਦੋ ਸਾਰਾ ਕੁਛ ਅੰਕਲ ਨੂੰ।
ਮੈਂ ਨਾ ਝੂਲਾ ਝੂਲਾ ਖੇਡਦਾ ਵਾ।
ਹਾਂ।
ਜੀ, ਕੀ ਨਾਮ ਆਪਣਾ ਜੀ?
ਹਾਂਜੀ, ਮੇਰਾ ਨਾਮ ਹੈ ਰੇਨੂ ਗੁੰਬਰ ਤੇ ਮੈਂ ਦੇਵ ਸਮਾਜ ਗਰਲ ਸੀਨੀਅਰ ਸੈਕੰਡਰੀ ਸਕੂਲ ਮੋਗਾ ਦੇ ਵਿੱਚ ਐਜ਼ ਅ ਮਤਲਬ ਐਕਟਿੰਗ ਪ੍ਰਿੰਸੀਪਲ ਦੇ ਤੌਰ ਤੇ ਕੰਮ ਕਰ ਰਹੀ ਹੈਗੀ ਹਾਂ।
ਤੁਹਾਡੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਤੁਸੀਂ ਬੱਚੇ ਨੂੰ ਦਲੀਆ ਖਾਣ ਦੇ ਬਾਰੇ ਕਹਿ ਰਹੇ ਹੋ ਤੇ ਬੱਚਾ ਉਸ ਨੂੰ ਬੜੇ ਹੀ ਅੰਦਾਜ਼ ਦੇ ਵਿੱਚ ਕਹਿ ਰਿਹਾ ਹੈ।
ਹੂੰ ਹੂੰ
ਕੀ ਇਹ ਸਾਰਾ?
ਹਾਂਜੀ, ਉਹ ਨਾ ਬੱਚੇ ਦਾ, ਹਰਸ਼ਿਤਾ ਦਾ ਫਰਸਟ ਡੇ ਸੀਗਾ ਸਟੇਜ ਦੇ ਉੱਪਰ, ਫਸਟ ਟਾਈਮ ਉਹ ਸਟੇਜ ਤੇ ਆਈ ਹੈ। ਉਹਦਾ ਕੌਨਫੀਡੈਂਸ ਬੂਸਟ ਕਰਨ ਲਈ, ਮੈਂ ਸਾਰੇ ਬੱਚਿਆਂ ਦਾ ਹੀ ਕੌਨਫੀਡੈਂਸ ਬੂਸਟ ਕਰਨ ਦੀ ਟਰਾਈ ਕਰਦੀ ਹਾਂ। ਮੈਂ ਸੋਚਦੀ ਹਾਂ ਕਿ ਮਤਲਬ ਜਦੋਂ ਉਹ ਪਬਲਿਕ ਸਾਹਮਣੇ ਬੋਲਦੇ ਨੇ ਤਾਂ ਉਹਨਾਂ ਦਾ ਕੌਨਫੀਡੈਂਸ ਜਿਹੜਾ ਇੱਕ ਅਲੱਗ ਲੈਵਲ ਤੇ ਹੋ ਜਾਂਦਾ। ਤਾਂ ਉਸ ਦਿਨ ਜਦੋਂ ਉਹ ਸਟੇਜ ਤੇ ਜਾਂਦੀ ਹੈ ਤਾਂ ਯੂਜੂਅਲੀ ਮੈਂ ਨਾਰਮਲੀ ਗੱਲ ਕਰਦੀ ਰਹਿੰਦੀ ਹਾਂ, ਹੈਲਦੀ ਫੂਡ ਖਾਣ ਤੇ ਬੱਚਿਆਂ ਨਾਲ ਗੱਲ ਕਰਦੀ ਹਾਂ।
ਤੁਸੀਂ ਫੂਡ ਦੀ ਗੱਲ ਕੀਤੀ ਹੈ, Punjab ਦੀ ਭਗਵੰਤ ਮਾਨ ਸਰਕਾਰ ਹਰ Punjab ਦੇ ਵਿੱਚ ਹਰ ਸਕੂਲ ਨੂੰ ਸਮਾਰਟ ਬਣਾਉਣਾ ਜਾ ਰਹੀ ਹੈ, ਹਰ ਫੈਸਿਲਿਟੀ ਉੱਥੇ ਦੇ ਰਹੀ ਹੈ, ਜਦਕਿ ਕੱਲ੍ਹ ਹੀ ਉਹਨਾਂ ਵੱਲੋਂ ਇੱਕ ਮੀਨੂ ਵੀ ਇਸ਼ੂ ਕੀਤਾ ਗਿਆ ਹੈ। ਤੁਹਾਡੇ ਸਮਾਰਟ ਸਕੂਲ ਬਾਰੇ ਕੀ ਕਹਿਣਾ ਚਾਹੋਗੇ?
ਜਿਹੜਾ ਸਾਡਾ ਸਮਾਰਟ ਸਕੂਲ ਹੈ ਨਾ ਸਰ, ਉਹ
ਜੀ, ਗੱਲ ਕਰੀਏ ਸਮਾਰਟ ਸਕੂਲਾਂ ਦੀ, ਪੂਰੇ Punjab 'ਚ ਸਰਕਾਰ ਵੀ ਕਹਿ ਰਹੀ ਹੈ ਅਸੀਂ ਸਮਾਰਟ ਸਕੂਲ ਬਣਾ ਰਹੇ ਹਾਂ, ਪਰ ਤੁਹਾਡੇ ਸਕੂਲ ਨੂੰ ਦੇਖ ਕੇ ਡਿਫਰੈਂਟ ਲੱਗ ਰਿਹਾ ਜੋ ਤੁਹਾਡਾ ਬੱਚਿਆਂ ਦੇ ਪ੍ਰਤੀ ਪਿਆਰ ਹੈ। ਕੀ ਕਹਿਣਾ ਚਾਹੋਗੇ ਤੁਸੀਂ ਇਸ ਬਾਰੇ?
ਹਾਂਜੀ ਸਰ, ਬਹੁਤ ਵਧੀਆ ਗੱਲ ਹੈ ਕਿ Punjab ਸਰਕਾਰ ਜਿਹੜੀ ਹੈਗੀ ਆ ਉਹ ਪੂਰੇ Punjab ਦੇ ਵਿੱਚ ਸਮਾਰਟ ਸਕੂਲ ਬਣਾ ਰਹੀ ਹੈ, ਲੇਕਿਨ ਮੈਨੂੰ ਐਂ ਲੱਗਦਾ ਕਿ ਸਾਡਾ ਸਕੂਲ ਜਿਹੜਾ ਹੈ ਉਹ ਹਟ ਕੇ ਇੱਕ ਸਮਾਰਟ ਸਕੂਲ ਹੈ, ਜਿਹਦੇ ਵਿੱਚ ਸਿਰਫ ਅਸੀਂ ਕਹਿਣ ਨੂੰ ਸਮਾਰਟ ਨਹੀਂ ਹੈਗੇ, ਅਸੀਂ ਆਪਣੀ ਕਰਨੀ ਦੇ ਵਿੱਚ ਵੀ ਸਮਾਰਟ ਹੈਗੇ ਹਾਂ। ਜੋ ਸਾਡਾ ਰਿਲੇਸ਼ਨਸ਼ਿਪ ਬੱਚਿਆਂ ਦੇ ਨਾਲ ਹੈਗਾ, ਉਹ ਵੀ ਇੱਕ ਅੱਜ ਕੱਲ੍ਹ ਦੀ ਜਿਹੜੀ ਡਿਮਾਂਡ ਹੈ, ਜੋ ਡਿਮਾਂਡ ਹੈ ਸਮਾਰਟਨੈਸ ਦੀ, ਉਹਦੇ 'ਤੇ ਅਸੀਂ ਪੂਰੇ ਉਤਰਦੇ ਹਾਂ। ਕੋਈ ਵੀ ਚਾਹਵੇ ਤਾਂ ਆ ਕੇ ਸਾਡੇ ਸਕੂਲ ਨੂੰ ਦੇਖ ਸਕਦਾ ਹੈਗਾ ਕਿ ਵੇਅਰ will stand actually.
ਜੀ।
ਹਾਂਜੀ ਸਰ, ਜੇ ਸਕੂਲ ਦੀ ਗੱਲ ਕਰੀਏ ਨਾ ਤਾਂ ਸਾਡੇ ਮੋਗਾ ਦੇ ਮਾਨਯੋਗ MLA madam Amandeep Kaur, ਉਹ ਵੀ ਜਦੋਂ ਸਾਡੇ ਸਕੂਲ ਨੂੰ ਵਿਜ਼ਿਟ ਕੀਤਾ ਤਾਂ ਉਹਨਾਂ ਨੇ ਵੀ ਮੈਨੂੰ ਇਸ ਗੱਲ 'ਤੇ ਕੰਪਲੀਮੈਂਟ ਦਿੱਤਾ ਸੀ, ਐਪਰੀਸ਼ੀਏਟ ਕੀਤਾ ਕਿ ਯੈਸ, ਇਹ ਐਕਚੁਅਲੀ ਸਮਾਰਟ ਸਕੂਲ ਹੈਗਾ, ਕਿ ਤੁਸੀਂ ਬਹੁਤ ਹੀ ਸੋਹਣਾ ਕੰਮ ਕਰ ਰਹੇ ਹੈਗੇ ਹੋ। ਤੇ ਬਸ ਹੋਰ ਨਹੀਂ ਕਹਿਣਾ ਕੁਛ ਵੀ।
ਦਿੱਤਾ ਜਾਂਦਾ?
ਹਾਂਜੀ ਸਰ, ਸਾਡੇ ਵੀ ਗਵਰਨਮੈਂਟ ਏਡਡ ਸਕੂਲ ਹੈ ਕਿਉਂਕਿ ਇਹ ਤੇ ਇੱਥੇ ਵੀ ਮਿਡ ਡੇ ਮੀਲ ਦੀ ਫੈਸਿਲਿਟੀ ਹੈ। ਤੁਸੀਂ ਵੀ ਆਏ ਹੋ ਤਾਂ ਟੇਸਟ ਕਰਕੇ ਜਾਣਾ ਸਾਡਾ ਮਿਡ ਡੇ ਮੀਲ।
ਜੇ ਗੱਲ ਕਰੀਏ ਬੱਚਿਆਂ ਨੂੰ ਕੀ ਕੀ ਰੋਜ਼ ਚੇਂਜ ਕੀਤਾ ਜਾਂਦਾ ਜਾਂ ਕੀ ਕੀ ਦਿੱਤਾ ਜਾਂਦਾ ਰੋਜ਼ ਫੀਡ ਦੇ ਵਿੱਚ?
ਹਾਂਜੀ, ਬਿਲਕੁਲ। Punjab ਸਰਕਾਰ ਦਾ ਜਿਹੜਾ ਮੈਨਿਊ ਹੈ, ਜਿਹੜਾ ਸਾਡਾ ਸੈਂਟਰਲ ਗਵਰਨਮੈਂਟ ਵੱਲੋਂ ਇਸ਼ੂ ਹੁੰਦਾ ਮੈਨਿਊ, ਉਸ ਮੈਨਿਊ ਦੇ ਅਕੋਰਡਿੰਗ ਹੀ ਖਾਣਾ ਮਿਲਦਾ ਹੈ। ਆਲਟਰਨੇਟਿਵ ਡੇਜ਼ 'ਤੇ ਚੱਲਦਾ ਸਰ, ਇੱਕ ਦਿਨ ਜਿਵੇਂ ਮਤਲਬ ਰੋਟੀ ਹੁੰਦੀ ਹੈ ਅਤੇ ਇੱਕ ਦਿਨ ਚਾਵਲ ਹੁੰਦੇ ਆ ਅਤੇ ਨਾਲ ਡਿਫਰੈਂਟ ਸਬਜ਼ੀਆਂ, ਦਾਲ ਵਗੈਰਾ ਹੁੰਦੀ ਹੈ। ਅਤੇ ਇਸੇ ਗੱਲ ਕਰਕੇ ਹੀ ਤਾਂ ਉਹ ਵੀਡੀਓ ਸੀ ਨਾ, ਤੁਹਾਨੂੰ ਯਾਦ ਹੋਣਾ ਕਿ ਸਾਡੀ ਜਿਹੜੀ ਸੈਂਟਰਲ ਗਵਰਨਮੈਂਟ ਆ ਉਹ ਵੀ ਮਿਲਟਸ ਨੂੰ ਪ੍ਰਮੋਟ ਕਰ ਰਹੀ ਹੈਗੀ ਆ, ਮੋਟੇ ਅਨਾਜ ਨੂੰ ਪ੍ਰਮੋਟ ਕਰ ਰਹੀ ਆ। ਤਾਂ ਉਸ ਦਿਨ ਦੀ ਜਿਹੜੀ ਉਹ ਵੀਡੀਓ ਸੀ ਨਾ, ਦਲੀਆ ਖਾਇਆ ਕਰੋ, ਤਾਂ ਉਹ ਉਹਦੇ ਨਾਲ ਹੀ ਲਿੰਕਡ ਸੀ ਸਰ, ਕਿ ਬੱਚਿਆਂ ਨੂੰ ਇੱਕ ਮੈਸੇਜ ਕਨਵੇ ਕਰਨਾ।
ਉਸ ਦਿਨ ਯਾਨੀ ਕਿ ਦਲੀਆ ਬਣਿਆ ਸੀ?
ਮਤਲਬ ਦਲੀਆ ਬਣਿਆ ਨਹੀਂ ਹੈ, ਅਸੀਂ ਦਲੀਆ ਖਾਣ ਲਈ ਪ੍ਰਮੋਟ ਕਰਦੇ ਹਾਂ। ਮੈਂ ਬੱਚੇ ਲਈ ਦਲੀਆ, ਉਹ ਦਲੀਆ ਲੈ ਕੇ ਵੀ ਆਇਆ ਸੀ ਬੱਚਾ ਉਸ ਦਿਨ ਬਣਾ ਕੇ, that's why.
ਦਲੀਆ ਖਾਇਆ ਕਰੋ।
ਅੱਛਾ, ਤੇ ਹੋਰ? ਤੇ ਮੰਮਾ ਪਾਪਾ ਨੂੰ?
ਨਹੀਂ ਗਾਲਾਂ ਕੱਢਣੀਆਂ।
ਨਹੀਂ ਗਾਲਾਂ ਕੱਢਣੀਆਂ। ਤੇ ਹੋਰ ਕੀ ਕਹਿਣਾ, ਉਹ ਦੱਸੋ।
ਦਲੀਆ ਖਾਈਦਾ ਹੈ। ਦਲੀਆ।
ਮੈਂ ਦਲੀਆ ਲੈ ਕੇ ਆਇਆ ਮੈਂ। ਦਲੀਆ ਲੈ ਕੇ ਆਇਆ ਸੀ।
ਅੱਛਾ, ਫਿਰ ਕੀ ਕੀਤਾ ਦਲੀਏ ਦਾ?
ਖਾ ਲਿਆ ਸਾਰਾ।
ਅੱਛਾ, ਸਵਾਦ ਸੀਗਾ?
ਮੈਂ ਖਾ ਕੇ ਆਇਆ ਵਾਂ।
ਸਵੇਰ ਉੱਠ ਕੇ ਮਾਮਾ ਪਾਪਾ ਨੂੰ ਕੀ ਕਹਿਣਾ ਚਾਹੀਦਾ ਹੈ?
ਦਲੀਆ ਖਾਣਾ ਚਾਹੀਦਾ। ਦਲੀਆ ਖਾਣਾ ਚਾਹੀਦਾ।
ਹਾਂ, ਤੇ ਹੋਰ ਕੀ ਕਰਨਾ ਚਾਹੀਦਾ ਸਵੇਰ ਉੱਠ ਕੇ?
ਬਸ।
ਹੋਰ ਕੀ ਕਰਨਾ ਚਾਹੀਦਾ ਹੈ?
ਨਹਾਉਣਾ ਚਾਹੀਦਾ।
ਹੋਰ ਕੀ ਕਰਨਾ ਚਾਹੀਦਾ ਹੈ?
ਦਲੀਆ ਖਾਣਾ ਚਾਹੀਦਾ ਹੈ।
ਹੋਰ ਕੀ ਕਰਨਾ ਚਾਹੀਦਾ ਹੈ?
ਰੋਟੀ ਖਾਣੀ ਚਾਹੀਦੀ ਆ।
ਤੇ ਜਿਹੜੇ ਗੰਦੇ ਗੰਦੇ ਚੀਜ਼ਾਂ ਹੁੰਦੀਆਂ ਬਾਹਰਲੀਆਂ, ਬਰਗਰ, ਮੋਮੋਜ਼, ਨੂਡਲਸ, ਉਹਦੇ ਚ ਕੀ ਹੁੰਦਾ ਪੁੱਤ?
ਨਹੀਂ ਖਾਣਾ। ਨਹੀਂ ਖਾਣਾ। ਨਹੀਂ ਖਾਣਾ। ਕੀੜੇ।
ਕੀੜੇ ਹੁੰਦੇ ਐ।
ਪ੍ਰਿੰਸੀਪਲ ਮੈਡਮ ਦੇ ਨਾਲ ਦਿਲ ਟੁੰਬਵੀਆਂ ਗੱਲਾਂ ਕਰਨ ਵਾਲੀ ਪਿਆਰੀ ਜਿਹੀ ਇਸ ਬੱਚੀ ਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ ਨੂੰ ਜਿੰਨੀ ਵਾਰ ਵੇਖੋ ਬਸ ਦਿਲ ਹੀ ਨਹੀਂ ਭਰਦਾ ਤੇ ਜੀ ਕਰਦਾ ਹੈ ਕਿ ਬੱਚੀ ਦੀਆਂ ਪਿਆਰੀਆਂ ਜਿਹੀਆਂ ਗੱਲਾਂ ਸੁਣੀ ਹੀ ਜਾਈਏ। ਦਰਅਸਲ ਮੋਗਾ ਜ਼ਿਲ੍ਹੇ ਦੇ ਵਿੱਚ ਸਥਿਤ ਦੇਵ ਸਮਾਜ ਸਮਾਰਟ ਸਕੂਲ ਵਿੱਚ ਪੜ੍ਹ ਰਹੀ ਪਿਆਰੀ ਜਿਹੀ ਬੱਚੀ ਹਰਸ਼ਿਤਾ ਇਨ੍ਹੀਂ ਦਿਨੀਂ ਸੋਸ਼ਲ ਮੀਡੀਆ ਤੇ ਕਾਫੀ ਚਰਚਾ ਵਿੱਚ ਹੈ। ਆਪਣੀਆਂ ਮਿੱਠੀਆਂ ਜਿਹੀਆਂ ਗੱਲਾਂ, ਸਾਫ਼ ਸੁਥਰੇ ਵਿਚਾਰਾਂ ਅਤੇ ਪੰਜਾਬੀ ਵਿਰਸੇ ਨਾਲ ਜੁੜਨ ਦੀਆਂ ਸਲਾਹਾਂ ਦੇਣ ਵਾਲੀ ਇਹ ਮਾਸੂਮ ਜਿਹੀ ਬੱਚੀ ਲੋਕਾਂ ਦਾ ਦਿਲ ਮੋਹ ਰਹੀ ਹੈ। ਸਕੂਲ ਦੀ ਪ੍ਰਿੰਸੀਪਲ ਰੇਨੂ ਗੁੰਬਰ ਦੇ ਨਾਲ ਵਾਇਰਲ ਹੋਈਆਂ ਹਰਸ਼ਿਤਾ ਦੀਆਂ ਵੀਡੀਓਜ਼ ਵੇਖ ਕੇ ਦੇਸ਼ ਹੀ ਨਹੀਂ ਬਲਕਿ ਵਿਦੇਸ਼ਾਂ ਵਿੱਚ ਵੀ ਉਹਨਾਂ ਦੇ ਪ੍ਰਸ਼ੰਸਕ ਬਣ ਗਏ ਨੇ ਤੇ ਇਹੀ ਵਜ੍ਹਾ ਹੈ ਕਿ ਵੀਡੀਓਜ਼ ਵੇਖ ਕੇ ਉਸ ਨਾਲ ਗੱਲ ਕਰਨ ਲਈ ਵਿਦੇਸ਼ਾਂ ਤੋਂ ਵੀ ਫੋਨ ਆ ਰਹੇ ਨੇ। ਇਸ ਬਾਬਤ ਪ੍ਰਿੰਸੀਪਲ ਰੇਨੂ ਗੁੰਬਰ ਨੇ ਹਰਸ਼ਿਤਾ ਅਤੇ ਸਕੂਲ ਦੇ ਨਾਲ ਆਪਣੀ ਪਿਆਰ ਭਰੀ ਸਾਂਝ ਬਾਰੇ ਖੁੱਲ੍ਹ ਕੇ ਗੱਲਾਂ ਕੀਤੀਆਂ ਨੇ।
ਦਲੀਆ ਖਾਣਾ ਚਾਹੀਦਾ।
ਹਾਂ, ਤੇ ਹੋਰ ਕੀ ਕਰਨਾ ਚਾਹੀਦਾ ਸਵੇਰ ਉੱਠ ਕੇ?
ਬਸ।
ਹੋਰ ਕੀ ਕਰਨਾ ਚਾਹੀਦਾ ਹੈ?
ਨਹਾਉਣਾ ਚਾਹੀਦਾ।
ਹੋਰ ਕੀ ਕਰਨਾ ਚਾਹੀਦਾ ਹੈ?
ਦਲੀਆ ਖਾਣਾ ਚਾਹੀਦਾ ਹੈ।
ਹੋਰ ਕੀ ਕਰਨਾ ਚਾਹੀਦਾ ਹੈ?
ਰੋਟੀ ਖਾਣੀ ਚਾਹੀਦੀ ਆ।
ਤੇ ਜਿਹੜੇ ਗੰਦੇ ਗੰਦੇ ਚੀਜ਼ਾਂ ਹੁੰਦੀਆਂ ਬਾਹਰਲੀਆਂ, ਬਰਗਰ, ਮੋਮੋਜ਼, ਨੂਡਲਸ, ਉਹਦੇ ਚ ਕੀ ਹੁੰਦਾ ਪੁੱਤ?
ਨਹੀਂ ਖਾਣਾ। ਨਹੀਂ ਖਾਣਾ। ਨਹੀਂ ਖਾਣਾ। ਕੀੜੇ।
ਕੀੜੇ ਹੁੰਦੇ ਐ। ਇਸ ਕਰਕੇ ਜੇ ਆਪਾਂ, ਅੱਛਾ, ਮੋਬਾਈਲ ਫੋਨ ਆਪਾਂ ਨੂੰ
ਉਹ ਡੋਸਾ ਖਾਣੇ ਆ।
ਡੋਸਾ ਖਾ ਲੈਣਾ ਚਾਹੀਦਾ, ਉਹ ਤਾਂ ਵਧੀਆ ਹੁੰਦਾ ਹੈ। ਅੱਛਾ, ਮੈਂ ਕੀ ਕਹਿ ਰਹੀ ਹਾਂ, ਫੋਨ ਯੂਜ਼ ਨਹੀਂ ਕਰ ਫੋਨ ਜੇ ਆਪਾਂ ਜ਼ਿਆਦਾ ਫੋਨ ਯੂਜ਼ ਕਰੀਏ ਫਿਰ ਕੀ ਹੋ ਜਾਂਦਾ ਹੈ?
ਨਹੀਂ ਚਲੋ। ਅੱਖਾਂ ਨਾ ਏਦਾਂ ਹੋ ਜਾਂਦੀਆਂ ਵਾ।
ਅੰਕਲ ਨੂੰ ਦੱਸ ਦਿਓ ਕਿਵੇਂ ਹੋ ਜਾਂਦੀਆਂ ਅੱਖਾਂ, ਦੱਸੋ, ਜਲਦੀ ਕਰੋ ਅੰਕਲ ਜੀ।
ਅੰਕਲ ਜੀ, ਤੁਹਾਡੀਆਂ ਅੱਖਾਂ ਏਦਾਂ ਵੀ ਹੋ ਜਾਂਦੀਆਂ।
ਜੇ ਤੁਸੀਂ ਫੋਨ ਜ਼ਿਆਦਾ ਯੂਜ਼ ਕਰੋਗੇ ਤਾਂ।
ਤੁਹਾਡੇ ਅੱਖਾਂ ਏਦਾਂ ਹੋ ਜਾਊਗੀਆਂ।
ਤੁਸੀਂ ਇਹ ਦੱਸੋ, ਆਪਾਂ ਕਿਹੜੇ ਸਕੂਲ ਚ ਪੜ੍ਹਦੇ ਹਾਂ? ਤੂੰ ਸਕੂਲ ਦਾ ਨਾਮ ਦੱਸੋ।
ਦੇਸ ਮਸੂਲ ਮੋਗਾ।
ਯੈਸ, ਤੇ ਮੈਂ ਕੌਣ ਆ?
ਬੁਆ।
ਕਿਹੜੀ ਬੂਆ? ਨਾਮ ਕੀ ਹੈ?
ਰੇਨੂ ਬੁਆ।
Very good. Uncle ਕਹਿੰਦੇ ਵੈਰੀ ਇੰਟੈਲੀਜੈਂਟ ਗਰਲ, ਹਰਸ਼ਿਤਾ ਬਹੁਤ ਇੰਟੈਲੀਜੈਂਟ ਹੈ। ਹਾਂ, ਦਲੀਆ ਖਾ ਕੇ ਕੀ ਹੋ ਜਾਂਦਾ ਹੈ, ਦੱਸ ਦੋ।
ਡੋਲੇ ਬਣਦੇ ਆ।
ਦਿਖਾਓ ਅੰਕਲ ਨੂੰ ਕਿਵੇਂ ਬਣਦੇ ਡੋਲੇ। ਹਾਂ, ਐ ਡੋਲੇ ਬਣਦੇ ਐ। ਅੰਕਲ ਨੂੰ ਵੀ ਦੱਸ ਦੋ, ਕਹੋ।
ਅੰਕਲ ਜੀ, ਡੋਲੇ ਤਾਂ ਬਣਦੇ ਹੀ ਆ।
ਤੇ ਕੀ ਖਾਇਆ ਕਰੋ, ਦੱਸੋ ਅੰਕਲ ਨੂੰ।
ਦਲੀਆ ਖਾਇਆ ਕਰੋ ਫਿਰ। ਮੇਰਾ ਨਾਮ ਹਰਸ਼ਿਤਾ।
ਤੇ ਤੁਸੀਂ ਕਿਸ ਦੇ ਬੱਚੇ ਹੋ?
ਮੈਂ ਆਲੀ ਗਲੀ 'ਚ ਰਹਿਣਾ ਵਾ।
ਕਿੱਥੇ?
ਪਾਪਾ ਦਾ ਨਾਮ ਦੱਸ ਦੋ ਕੀ ਡੈਡੀ।
ਤੇ ਕੀ ਪਾਪਾ ਦਾ ਕੀ ਨਾਮ ਹੈ?
ਦਾਦੂ।
ਨਹੀਂ, ਦਾਦੂ ਪਾਪਾ ਦਾ ਦੱਸ ਦੋ।
ਹਾਂਜੀ।
ਦਾਦੂ ਪਾਪਾ ਦਾ ਨਾਮ ਡੈਡੀ।
ਅੱਛਾ,
ਤੇ ਕੀ ਕਰਦੇ ਨੇ ਉਹ?
ਉਹ ਨਾ ਕੰਮ ਕਰਦੇ ਆ, ਆਪਣੇ ਕੰਮ ਤੇ ਜਾਂਦੇ ਆ।
ਕਾਹਦਾ ਕੰਮ ਕਰਦੇ ਆ?
ਪਾਪਾ ਦਾ ਕੀ ਨਾਮ ਹੈ ਪਾਪਾ ਦਾ?
ਰਾਮਪਾਲ ਪਾਪਾ ਦਾ ਨਾਮ ਉਹ ਨਾ
ਰਾਮਪਾਲ ਪਾਪਾ ਕੀ ਕੰਮ ਕਰਦੇ ਆ?
ਕਚਹਿਰੀ।
ਕਚਹਿਰੀ 'ਚ ਕੰਮ ਕਰਦੇ ਆ। ਅੱਛਾ, ਤੇ
ਤੇ ਤੁਸੀਂ ਕਿਸ ਸਕੂਲ ਚ ਪੜ੍ਹਨ ਜਾਂਦੇ ਆਉਂਦੇ ਹੋ?
ਇੱਕ ਸਕੂਲ ਦਾ ਨਾਮ ਕੀ ਹੈ ਆਪਣੇ ਦਾ?
ਦੇਸ ਮਸੂਲ ਮੋਗਾ।
ਯੈਸ।
ਤੁਸੀਂ ਵੱਡੇ ਹੋ ਕੇ ਕੀ ਬਣਨਾ ਚਾਹੁੰਦੇ ਹੋ?
ਮੈਂ ਡੋਲੇ ਤਾਂ ਮੈਂ ਨਾ ਉਹ A for Apple ਪੜ੍ਹਨਾ ਚਾਹੁੰਦਾ ਵਾਂ।
ਨਹੀਂ, ਪੜ੍ਹ ਕੇ ਫਿਰ ਕੀ ਬਣਨਾ ਉਹ ਦੱਸ ਦੋ, ਵੱਡਾ ਹੋ ਕੇ ਕੀ ਬਣੇਗਾ?
ਮੋਦੀ ਸਾਹਿਬ ਕਰਕੇ ਮੈਂ ਨਾ ਉਹ ਜਿੰਦਾਬਾਦ ਕਰੂੰਗਾ।
ਮੋਦੀ ਸਾਹਿਬ ਬਣੇਗਾ, ਮਤਲਬ ਪ੍ਰਧਾਨ ਮੰਤਰੀ ਬਣਨਾ ਹੈ। ਹਾਂਜੀ।
ਤੇ ਸਕੂਲ ਦੇ ਵਿੱਚ ਤੁਸੀਂ ਕੀ ਕੀ ਕਰਦੇ ਹੋ?
ਮੈਂ ਕੰਮ।
ਕੀ ਕੰਮ ਕਰਦੇ ਹੋ?
ਮੈਂ ਦੇਸ ਮਸ਼ਹੂਰ ਮੋਗਾ ਵਾ।
ਖੇਡਦੇ ਵੀ ਹੋ?
ਨਹੀਂ।
ਗਰਾਊਂਡ 'ਚ ਨਹੀਂ ਜਾਂਦੇ ਤੂੰ?
ਗਰਾਊਂਡ 'ਚ ਨਹੀਂ ਜਾਂਦੇ?
ਜਾਂਦਾ ਵਾ।
ਮਿੱਟੀ ਨਾਲ ਖੇਡਦੇ ਹੋ?
ਮਿੱਟੀ ਨਾਲ ਖੇਲਦਾ ਤਾਂ ਹੈਗਾ ਹੈ।
ਤੇ ਮਿੱਟੀ ਕੀ ਹੁੰਦੀ ਹੈ?
ਉਹ ਝੱਗ ਨਹੀਂ ਹੁੰਦੀ।
ਮਿੱਟੀ ਚੰਗੀ ਲੱਗਦੀ ਹੈ ਨਾ, ਮਿੱਟੀ ਨਾਲ ਖੇਡ ਕੇ ਮਜ਼ਾ ਆਉਂਦਾ ਵੈ, ਹੈ ਨਾ?
ਸਾਨੂੰ ਬੂਟੇ ਲਾਣੇ ਚਾਹੀਦੇ ਆ?
ਹਾਂਜੀ।
ਬੂਟੇ।
ਪਲਾਂਟ ਲਾਣਾ ਚਾਹੀਦਾ ਹੈ ਨਾ, ਫੁੱਲ। ਬੁਆ ਬੁਆ
ਹਾਂਜੀ, ਬੁਆ ਜੀ, ਮੈਨੂੰ ਪਾਪਾ ਨੇ ਪਲਾਂਟ ਹੀ ਨਹੀਂ ਲੈ ਕੇ ਦਿੱਤਾ ਕਦੇ ਕਦੇ।
ਮੈਂ ਲੈ ਕੇ ਦਊਂਗੀ ਪੁੱਤ ਤੈਨੂੰ ਪਲਾਂਟ। ਬੁਆ ਵੀ ਕਿੰਨੇ ਪਲਾਂਟ ਲਾਂਦੀ ਹੈ ਛੱਤ ਤੇ, ਦੇਖੀ ਸੀ ਨਾ ਛੱਤ ਬੁਆ ਦੀ? ਹਾਂ।
ਹਾਂਜੀ, ਪਲਾਂਟ ਲਾਉਣੇ ਚਾਹੀਦੇ ਆ ਨਾ।
ਹਾਂਜੀ।
ਤੁਹਾਡੇ ਸਕੂਲ ਦੇ ਵਿੱਚ ਬੇਟਾ ਖੇਡਣ ਵਾਲੀਆਂ ਕਿਹੜੀਆਂ ਕਿਹੜੀਆਂ ਚੀਜ਼ਾਂ?
ਆ ਪਾਪਾ ਕਹਿੰਦੇ ਨਹੀਂ ਪਲਾਂਟ ਲਾਉਣੇ ਸੀਗੇ।
ਨਹੀਂ, ਆਪਾਂ ਲਾਵਾਂਗੇ ਲਾਵਾਂਗੇ। ਤੂੰ ਰਿੰਗ ਨਾਲ ਖੇਡਦਾ ਹੁੰਦਾ ਨਾ, ਗੋਲ ਗੋਲ ਰਿੰਗ ਦੇ ਨਾਲ ਖੇਡਦਾ ਹੈ, ਝੂਲਿਆਂ ਤੇ ਝੂਲੇ ਝੂਲੇ ਝੂਲਦਾ ਮੈਂ, ਹਨਾ? ਦੱਸ ਦੋ ਸਾਰਾ ਕੁਛ ਅੰਕਲ ਨੂੰ।
ਮੈਂ ਨਾ ਝੂਲਾ ਝੂਲਾ ਖੇਡਦਾ ਵਾ।
ਹਾਂ।
ਕੀ ਨਾਮ ਆਪਣਾ ਜੀ?
ਹਾਂਜੀ, ਮੇਰਾ ਨਾਮ ਹੈ ਰੇਨੂ ਗੁੰਬਰ ਤੇ ਮੈਂ ਦੇਵ ਸਮਾਜ ਗਰਲਜ਼ ਸੀਨੀਅਰ ਸੈਕੰਡਰੀ ਸਕੂਲ ਮੋਗਾ ਦੇ ਵਿੱਚ ਐਜ਼ ਅ ਮਤਲਬ ਐਕਟਿੰਗ ਪ੍ਰਿੰਸੀਪਲ ਦੇ ਤੌਰ ਤੇ ਕੰਮ ਕਰ ਰਹੀ ਹੈਗੀ ਆ।
ਤੁਹਾਡੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਤੁਸੀਂ ਬੱਚੇ ਨੂੰ ਦਲੀਆ ਖਾਣ ਦੇ ਬਾਰੇ ਕਹਿ ਰਹੇ ਹੋ ਤੇ ਬੱਚਾ ਉਸ ਨੂੰ ਬੜੇ ਹੀ ਅੰਦਾਜ਼ ਦੇ ਵਿੱਚ ਕਹਿ ਰਿਹਾ ਹੈ।
ਹੂੰ ਹੂੰ
ਕੀ ਇਹ ਸਾਰਾ?
ਹਾਂਜੀ, ਉਹ ਨਾ ਬੱਚੇ ਦਾ, ਹਰਸ਼ਿਤਾ ਦਾ ਫਸਟ ਡੇ ਸੀਗਾ ਸਟੇਜ ਦੇ ਉੱਪਰ, ਫਸਟ ਟਾਈਮ ਉਹ ਸਟੇਜ ਤੇ ਆਈ ਹੈ। ਉਹਦਾ ਕੌਨਫੀਡੈਂਸ ਬੂਸਟ ਕਰਨ ਲਈ ਮੈਂ ਸਾਰੇ ਬੱਚਿਆਂ ਦਾ ਹੀ ਕੌਨਫੀਡੈਂਸ ਬੂਸਟ ਕਰਨ ਦੀ ਟਰਾਈ ਕਰਦੀ ਹਾਂ। ਮੈਂ ਸੋਚਦੀ ਹਾਂ ਕਿ ਮਤਲਬ ਜਦੋਂ ਉਹ ਪਬਲਿਕ ਸਾਹਮਣੇ ਬੋਲਦੇ ਨੇ ਤਾਂ ਉਹਨਾਂ ਦਾ ਕੌਨਫੀਡੈਂਸ ਜਿਹੜਾ ਇੱਕ ਅਲੱਗ ਲੈਵਲ ਤੇ ਹੋ ਜਾਂਦਾ। ਤਾਂ ਉਸ ਦਿਨ ਜਦੋਂ ਉਹ ਸਟੇਜ ਤੇ ਜਾਂਦੀ ਹੈ ਤਾਂ ਯੂਜੂਅਲੀ ਮੈਂ ਨਾਰਮਲੀ ਗੱਲ ਕਰਦੀ ਰਹਿੰਦੀ ਹਾਂ, ਹੈਲਦੀ ਫੂਡ ਖਾਣ ਤੇ ਬੱਚਿਆਂ ਨਾਲ ਗੱਲ ਕਰਦੀ ਹਾਂ।
ਤੁਸੀਂ ਫੂਡ ਦੀ ਗੱਲ ਕੀਤੀ ਹੈ, Punjab ਦੀ ਭਗਵੰਤ ਮਾਨ ਸਰਕਾਰ ਹਰ Punjab ਦੇ ਵਿੱਚ ਹਰ ਸਕੂਲ ਨੂੰ ਸਮਾਰਟ ਬਣਾਉਣਾ ਜਾ ਰਹੀ ਹੈ, ਹਰ ਫੈਸਿਲਿਟੀ ਉੱਥੇ ਦੇ ਰਹੀ ਹੈ, ਜਦਕਿ ਕੱਲ੍ਹ ਹੀ ਉਹਨਾਂ ਵੱਲੋਂ ਇੱਕ ਮੀਨੂ ਵੀ ਇਸ਼ੂ ਕੀਤਾ ਗਿਆ ਹੈ। ਤੁਹਾਡੇ ਸਮਾਰਟ ਸਕੂਲ ਬਾਰੇ ਕੀ ਕਹਿਣਾ ਚਾਹੋਗੇ?
ਜਿਹੜਾ ਸਾਡਾ ਸਮਾਰਟ ਸਕੂਲ ਹੈ ਨਾ ਸਰ, ਉਹ
ਜੀ, ਗੱਲ ਕਰੀਏ ਸਮਾਰਟ ਸਕੂਲਾਂ ਦੀ, ਪੂਰੇ Punjab 'ਚ ਸਰਕਾਰ ਵੀ ਕਹਿ ਰਹੀ ਹੈ ਅਸੀਂ ਸਮਾਰਟ ਸਕੂਲ ਬਣਾ ਰਹੇ ਹਾਂ, ਪਰ ਤੁਹਾਡੇ ਸਕੂਲ ਨੂੰ ਦੇਖ ਕੇ ਡਿਫਰੈਂਟ ਲੱਗ ਰਿਹਾ ਜੋ ਤੁਹਾਡਾ ਬੱਚਿਆਂ ਦੇ ਪ੍ਰਤੀ ਪਿਆਰ ਹੈ। ਕੀ ਕਹਿਣਾ ਚਾਹੋਗੇ ਤੁਸੀਂ ਇਸ ਬਾਰੇ?
ਹਾਂਜੀ ਸਰ, ਬਹੁਤ ਵਧੀਆ ਗੱਲ ਹੈ ਕਿ Punjab ਸਰਕਾਰ ਜਿਹੜੀ ਹੈਗੀ ਆ ਉਹ ਪੂਰੇ Punjab ਦੇ ਵਿੱਚ ਸਮਾਰਟ ਸਕੂਲ ਬਣਾ ਰਹੀ ਹੈ, ਲੇਕਿਨ ਮੈਨੂੰ ਇਹ ਲੱਗਦਾ ਕਿ ਸਾਡਾ ਸਕੂਲ ਜਿਹੜਾ ਹੈ ਉਹ ਹਟ ਕੇ ਇੱਕ ਸਮਾਰਟ ਸਕੂਲ ਹੈ, ਜਿਹਦੇ ਵਿੱਚ ਸਿਰਫ ਅਸੀਂ ਕਹਿਣ ਨੂੰ ਸਮਾਰਟ ਨਹੀਂ ਹੈਗੇ, ਅਸੀਂ ਆਪਣੀ ਕਰਨੀ ਦੇ ਵਿੱਚ ਵੀ ਸਮਾਰਟ ਹੈਗੇ ਹਾਂ। ਜੋ ਸਾਡਾ ਰਿਲੇਸ਼ਨਸ਼ਿਪ ਬੱਚਿਆਂ ਦੇ ਨਾਲ ਹੈਗਾ, ਉਹ ਵੀ ਇੱਕ ਅੱਜ ਕੱਲ੍ਹ ਦੀ ਜਿਹੜੀ ਡਿਮਾਂਡ ਹੈ, ਜੋ ਡਿਮਾਂਡ ਹੈ ਸਮਾਰਟਨੈਸ ਦੀ, ਉਹਦੇ 'ਤੇ ਅਸੀਂ ਪੂਰੇ ਉਤਰਦੇ ਹਾਂ। ਕੋਈ ਵੀ ਚਾਹਵੇ ਤਾਂ ਆ ਕੇ ਸਾਡੇ ਸਕੂਲ ਨੂੰ ਦੇਖ ਸਕਦਾ ਹੈਗਾ ਕਿ ਵੇਅਰ will stand actually.
ਜੀ।
ਹਾਂਜੀ ਸਰ, ਜੇ ਸਕੂਲ ਦੀ ਗੱਲ ਕਰੀਏ ਨਾ ਤਾਂ ਸਾਡੇ ਮੋਗਾ ਦੇ ਮਾਨਯੋਗ MLA madam Amandeep Kaur, ਉਹ ਵੀ ਜਦੋਂ ਸਾਡੇ ਸਕੂਲ ਨੂੰ ਵਿਜ਼ਿਟ ਕੀਤਾ ਤਾਂ ਉਹਨਾਂ ਨੇ ਵੀ ਮੈਨੂੰ ਇਸ ਗੱਲ 'ਤੇ ਕੰਪਲੀਮੈਂਟ ਦਿੱਤਾ ਸੀ, ਐਪਰੀਸ਼ੀਏਟ ਕੀਤਾ ਕਿ ਯੈਸ, ਇਹ ਐਕਚੁਅਲੀ ਸਮਾਰਟ ਸਕੂਲ ਹੈਗਾ, ਕਿ ਤੁਸੀਂ ਬਹੁਤ ਹੀ ਸੋਹਣਾ ਕੰਮ ਕਰ ਰਹੇ ਹੈਗੇ ਹੋ। ਤੇ ਬਸ ਹੋਰ ਨਹੀਂ ਕਹਿਣਾ ਕੁਛ ਵੀ।
ਦਿੱਤਾ ਜਾਂਦਾ?
ਹਾਂਜੀ ਸਰ, ਸਾਡੇ ਵੀ ਗਵਰਨਮੈਂਟ ਏਡਡ ਸਕੂਲ ਹੈ ਕਿਉਂਕਿ ਇਹ ਤੇ ਇੱਥੇ ਵੀ ਮਿਡ ਡੇ ਮੀਲ ਦੀ ਫੈਸਿਲਿਟੀ ਹੈ। ਤੁਸੀਂ ਵੀ ਆਏ ਹੋ ਤਾਂ ਟੇਸਟ ਕਰਕੇ ਜਾਣਾ ਸਾਡਾ ਮਿਡ ਡੇ ਮੀਲ।
ਜੇ ਗੱਲ ਕਰੀਏ ਬੱਚਿਆਂ ਨੂੰ ਕੀ ਕੀ ਰੋਜ਼ ਚੇਂਜ ਕੀਤਾ ਜਾਂਦਾ ਜਾਂ ਕੀ ਕੀ ਦਿੱਤਾ ਜਾਂਦਾ ਰੋਜ਼ ਫੀਡ ਦੇ ਵਿੱਚ?
ਹਾਂਜੀ, ਬਿਲਕੁਲ। Punjab ਸਰਕਾਰ ਦਾ ਜਿਹੜਾ ਮੈਨਿਊ ਹੈ, ਜਿਹੜਾ ਸਾਡਾ ਸੈਂਟਰਲ ਗਵਰਨਮੈਂਟ ਵੱਲੋਂ ਇਸ਼ੂ ਹੁੰਦਾ ਮੈਨਿਊ, ਉਸ ਮੈਨਿਊ ਦੇ ਅਕੋਰਡਿੰਗ ਹੀ ਖਾਣਾ ਮਿਲਦਾ ਹੈ। ਆਲਟਰਨੇਟਿਵ ਡੇਜ਼ 'ਤੇ ਚੱਲਦਾ ਸਰ। ਇੱਕ ਦਿਨ ਜਿਵੇਂ ਮਤਲਬ ਰੋਟੀ ਹੁੰਦੀ ਹੈ ਤੇ ਇੱਕ ਦਿਨ ਚਾਵਲ ਹੁੰਦੇ ਆ ਤੇ ਨਾਲ ਡਿਫਰੈਂਟ ਸਬਜ਼ੀਆਂ, ਦਾਲ ਵਗੈਰਾ ਹੁੰਦੀ ਹੈ। ਤੇ ਇਸੇ ਗੱਲ ਕਰਕੇ ਹੀ ਤਾਂ ਉਹ ਵੀਡੀਓ ਸੀ ਨਾ, ਤੁਹਾਨੂੰ ਯਾਦ ਹੋਣਾ ਕਿ ਸਾਡੀ ਜਿਹੜੀ ਸੈਂਟਰਲ ਗਵਰਨਮੈਂਟ ਆ ਉਹ ਵੀ ਮਿਲਟਸ ਨੂੰ ਪ੍ਰਮੋਟ ਕਰ ਰਹੀ ਹੈਗੀ ਆ, ਮੋਟੇ ਅਨਾਜ ਨੂੰ ਪ੍ਰਮੋਟ ਕਰ ਰਹੀ ਆ। ਤਾਂ ਉਸ ਦਿਨ ਦੀ ਜਿਹੜੀ ਉਹ ਵੀਡੀਓ ਸੀ ਨਾ, ਦਲੀਆ ਖਾਇਆ ਕਰੋ, ਤਾਂ ਉਹ ਉਹਦੇ ਨਾਲ ਹੀ ਲਿੰਕਡ ਸੀ ਸਰ, ਕਿ ਬੱਚਿਆਂ ਨੂੰ ਇੱਕ ਮੈਸੇਜ ਕਨਵੇ ਕਰਨਾ।
ਉਸ ਦਿਨ ਯਾਨੀ ਕਿ ਦਲੀਆ ਬਣਿਆ ਸੀ?
ਮਤਲਬ ਦਲੀਆ ਬਣਿਆ ਨਹੀਂ ਹੈ, ਅਸੀਂ ਦਲੀਆ ਖਾਣ ਲਈ ਪ੍ਰਮੋਟ ਕਰਦੇ ਹਾਂ। ਮੈਂ ਬੱਚੇ ਲਈ ਦਲੀਆ, ਉਹ ਦਲੀਆ ਲੈ ਕੇ ਵੀ ਆਇਆ ਸੀ ਬੱਚਾ ਉਸ ਦਿਨ ਬਣਾ ਕੇ, that's why.
ਦਲੀਆ ਖਾਇਆ ਕਰੋ।
ਅੱਛਾ, ਤੇ ਹੋਰ? ਤੇ ਮੰਮਾ ਪਾਪਾ ਨੂੰ?
ਨਹੀਂ ਗਾਲਾਂ ਕੱਢਣੀਆਂ।
ਨਹੀਂ ਗਾਲਾਂ ਕੱਢਣੀਆਂ। ਤੇ ਹੋਰ ਕੀ ਕਹਿਣਾ, ਉਹ ਦੱਸੋ।
ਦਲੀਆ ਖਾਈਦਾ ਹੈ। ਦਲੀਆ।
ਮੈਂ ਦਲੀਆ ਲੈ ਕੇ ਆਇਆ ਵਾਂ। ਦਲੀਆ ਲੈ ਕੇ ਆਇਆ ਸੀ।
ਅੱਛਾ, ਫਿਰ ਕੀ ਕੀਤਾ ਦਲੀਏ ਦਾ?
ਖਾ ਲਿਆ ਸਾਰਾ।
ਅੱਛਾ, ਸਵਾਦ ਸੀਗਾ?
ਮੈਂ ਖਾ ਕੇ ਆਇਆ ਵਾਂ।
ਸਵੇਰ ਉੱਠ ਕੇ ਮਾਮਾ ਪਾਪਾ ਨੂੰ ਕੀ ਕਹਿਣਾ ਚਾਹੀਦਾ ਹੈ?
ਦਲੀਆ ਖਾਣਾ ਚਾਹੀਦਾ। ਦਲੀਆ ਖਾਣਾ ਚਾਹੀਦਾ।
ਹਾਂ, ਤੇ ਹੋਰ ਕੀ ਕਰਨਾ ਚਾਹੀਦਾ ਸਵੇਰ ਉੱਠ ਕੇ?
ਬਸ।
ਹੋਰ ਕੀ ਕਰਨਾ ਚਾਹੀਦਾ ਹੈ?
ਨਹਾਉਣਾ ਚਾਹੀਦਾ।
ਹੋਰ ਕੀ ਕਰਨਾ ਚਾਹੀਦਾ ਹੈ?
ਦਲੀਆ ਖਾਣਾ ਚਾਹੀਦਾ ਹੈ।
ਹੋਰ ਕੀ ਕਰਨਾ ਚਾਹੀਦਾ ਹੈ?
ਰੋਟੀ ਖਾਣੀ ਚਾਹੀਦੀ ਆ।
ਤੇ ਜਿਹੜੇ ਗੰਦੇ ਗੰਦੇ ਚੀਜ਼ਾਂ ਹੁੰਦੀਆਂ ਬਾਹਰਲੀਆਂ, ਬਰਗਰ, ਮੋਮੋਜ਼, ਨੂਡਲਸ, ਉਹਦੇ ਚ ਕੀ ਹੁੰਦਾ ਪੁੱਤ?
ਨਹੀਂ ਖਾਣਾ। ਨਹੀਂ ਖਾਣਾ। ਨਹੀਂ ਖਾਣਾ। ਕੀੜੇ।
ਕੀੜੇ ਹੁੰਦੇ ਐ।
ਪ੍ਰਿੰਸੀਪਲ ਮੈਡਮ ਦੇ ਨਾਲ ਦਿਲ ਟੁੰਬਵੀਆਂ ਗੱਲਾਂ ਕਰਨ ਵਾਲੀ ਪਿਆਰੀ ਜਿਹੀ ਇਸ ਬੱਚੀ ਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ ਨੂੰ ਜਿੰਨੀ ਵਾਰ ਵੇਖੋ ਬਸ ਦਿਲ ਹੀ ਨਹੀਂ ਭਰਦਾ ਤੇ ਜੀ ਕਰਦਾ ਹੈ ਕਿ ਬੱਚੀ ਦੀਆਂ ਪਿਆਰੀਆਂ ਜਿਹੀਆਂ ਗੱਲਾਂ ਸੁਣੀ ਹੀ ਜਾਈਏ। ਦਰਅਸਲ ਮੋਗਾ ਜ਼ਿਲ੍ਹੇ ਦੇ ਵਿੱਚ ਸਥਿਤ ਦੇਵ ਸਮਾਜ ਸਮਾਰਟ ਸਕੂਲ ਵਿੱਚ ਪੜ੍ਹ ਰਹੀ ਪਿਆਰੀ ਜਿਹੀ ਬੱਚੀ ਹਰਸ਼ਿਤਾ ਇਨ੍ਹੀਂ ਦਿਨੀਂ ਸੋਸ਼ਲ ਮੀਡੀਆ ਤੇ ਕਾਫੀ ਚਰਚਾ ਵਿੱਚ ਹੈ। ਆਪਣੀਆਂ ਮਿੱਠੀਆਂ ਜਿਹੀਆਂ ਗੱਲਾਂ, ਸਾਫ਼ ਸੁਥਰੇ ਵਿਚਾਰਾਂ ਅਤੇ ਪੰਜਾਬੀ ਵਿਰਸੇ ਨਾਲ ਜੁੜਨ ਦੀਆਂ ਸਲਾਹਾਂ ਦੇਣ ਵਾਲੀ ਇਹ ਮਾਸੂਮ ਜਿਹੀ ਬੱਚੀ ਲੋਕਾਂ ਦਾ ਦਿਲ ਮੋਹ ਰਹੀ ਹੈ। ਸਕੂਲ ਦੀ ਪ੍ਰਿੰਸੀਪਲ ਰੇਨੂ ਗੁੰਬਰ ਦੇ ਨਾਲ ਵਾਇਰਲ ਹੋਈਆਂ ਹਰਸ਼ਿਤਾ ਦੀਆਂ ਵੀਡੀਓਜ਼ ਵੇਖ ਕੇ ਦੇਸ਼ ਹੀ ਨਹੀਂ ਬਲਕਿ ਵਿਦੇਸ਼ਾਂ ਵਿੱਚ ਵੀ ਉਹਨਾਂ ਦੇ ਪ੍ਰਸ਼ੰਸਕ ਬਣ ਗਏ ਨੇ ਤੇ ਇਹੀ ਵਜ੍ਹਾ ਹੈ ਕਿ ਵੀਡੀਓਜ਼ ਵੇਖ ਕੇ ਉਸ ਨਾਲ ਗੱਲ ਕਰਨ ਲਈ ਵਿਦੇਸ਼ਾਂ ਤੋਂ ਵੀ ਫੋਨ ਆ ਰਹੇ ਨੇ। ਇਸ ਬਾਬਤ ਪ੍ਰਿੰਸੀਪਲ ਰੇਨੂ ਗੁੰਬਰ ਨੇ ਹਰਸ਼ਿਤਾ ਅਤੇ ਸਕੂਲ ਦੇ ਨਾਲ ਆਪਣੀ ਪਿਆਰ ਭਰੀ ਸਾਂਝ ਬਾਰੇ ਖੁੱਲ੍ਹ ਕੇ ਗੱਲਾਂ ਕੀਤੀਆਂ ਨੇ।
ਦਲੀਆ ਖਾਣਾ ਚਾਹੀਦਾ।
ਹਾਂ, ਤੇ ਹੋਰ ਕੀ ਕਰਨਾ ਚਾਹੀਦਾ ਸਵੇਰ ਉੱਠ ਕੇ?
ਬਸ।
ਹੋਰ ਕੀ ਕਰਨਾ ਚਾਹੀਦਾ ਹੈ?
ਨਹਾਉਣਾ ਚਾਹੀਦਾ।
ਹੋਰ ਕੀ ਕਰਨਾ ਚਾਹੀਦਾ ਹੈ?
ਦਲੀਆ ਖਾਣਾ ਚਾਹੀਦਾ ਹੈ।
ਹੋਰ ਕੀ ਕਰਨਾ ਚਾਹੀਦਾ ਹੈ?
ਰੋਟੀ ਖਾਣੀ ਚਾਹੀਦੀ ਆ।
ਤੇ ਜਿਹੜੇ ਗੰਦੇ ਗੰਦੇ ਚੀਜ਼ਾਂ ਹੁੰਦੀਆਂ ਬਾਹਰਲੀਆਂ, ਬਰਗਰ, ਮੋਮੋਜ਼, ਨੂਡਲਸ, ਉਹਦੇ ਚ ਕੀ ਹੁੰਦਾ ਪੁੱਤ?
ਨਹੀਂ ਖਾਣਾ। ਨਹੀਂ ਖਾਣਾ। ਨਹੀਂ ਖਾਣਾ। ਕੀੜੇ।
ਕੀੜੇ ਹੁੰਦੇ ਐ। ਇਸ ਕਰਕੇ ਜੇ ਆਪਾਂ, ਅੱਛਾ, ਮੋਬਾਈਲ ਫੋਨ ਆਪਾਂ ਨੂੰ
ਉਹ ਡੋਸਾ ਖਾਣੇ ਆ।
ਡੋਸਾ ਖਾ ਲੈਣਾ ਚਾਹੀਦਾ, ਉਹ ਤਾਂ ਵਧੀਆ ਹੁੰਦਾ ਹੈ। ਅੱਛਾ, ਮੈਂ ਕੀ ਕਹਿ ਰਹੀ ਹਾਂ, ਫੋਨ ਯੂਜ਼ ਨਹੀਂ ਕਰ ਫੋਨ ਜੇ ਆਪਾਂ ਜ਼ਿਆਦਾ ਫੋਨ ਯੂਜ਼ ਕਰੀਏ ਫਿਰ ਕੀ ਹੋ ਜਾਂਦਾ ਹੈ?
ਨਹੀਂ ਚਲੋ। ਅੱਖਾਂ ਨਾ ਏਦਾਂ ਹੋ ਜਾਂਦੀਆਂ ਵਾ।
ਅੰਕਲ ਨੂੰ ਦੱਸ ਦਿਓ ਕਿਵੇਂ ਹੋ ਜਾਂਦੀਆਂ ਅੱਖਾਂ, ਦੱਸੋ, ਜਲਦੀ ਕਰੋ ਅੰਕਲ ਜੀ।
ਅੰਕਲ ਜੀ, ਤੁਹਾਡੀਆਂ ਅੱਖਾਂ ਏਦਾਂ ਵੀ ਹੋ ਜਾਂਦੀਆਂ।
ਜੇ ਤੁਸੀਂ ਫੋਨ ਜ਼ਿਆਦਾ ਯੂਜ਼ ਕਰੋਗੇ ਤਾਂ।
ਤੁਹਾਡੇ ਅੱਖਾਂ ਏਦਾਂ ਹੋ ਜਾਊਗੀਆਂ।
ਤੁਸੀਂ ਇਹ ਦੱਸੋ, ਆਪਾਂ ਕਿਹੜੇ ਸਕੂਲ 'ਚ ਪੜ੍ਹਦੇ ਹਾਂ? ਤੂੰ ਸਕੂਲ ਦਾ ਨਾਮ ਦੱਸੋ।
ਦੇਸ ਮਸੂਲ ਮੋਗਾ।
ਯੈਸ, ਤੇ ਮੈਂ ਕੌਣ ਆ?
ਬੁਆ।
ਕਿਹੜੀ ਬੂਆ? ਨਾਮ ਕੀ ਹੈ?
ਰੇਨੂ ਬੁਆ।
Very good. Uncle ਕਹਿੰਦੇ ਵੈਰੀ ਇੰਟੈਲੀਜੈਂਟ ਗਰਲ, ਹਰਸ਼ਿਤਾ ਬਹੁਤ ਇੰਟੈਲੀਜੈਂਟ ਹੈ। ਹਾਂ, ਦਲੀਆ ਖਾ ਕੇ ਕੀ ਹੋ ਜਾਂਦਾ ਹੈ, ਦੱਸ ਦੋ।
ਡੋਲੇ ਬਣਦੇ ਆ।
ਦਿਖਾਓ ਅੰਕਲ ਨੂੰ ਕਿਵੇਂ ਬਣਦੇ ਡੋਲੇ। ਹਾਂ, ਐ ਡੋਲੇ ਬਣਦੇ ਐ। ਅੰਕਲ ਨੂੰ ਵੀ ਦੱਸ ਦੋ, ਕਹੋ।
ਅੰਕਲ ਜੀ, ਡੋਲੇ ਤਾਂ ਬਣਦੇ ਹੀ ਆ।
ਤੇ ਕੀ ਖਾਇਆ ਕਰੋ, ਦੱਸੋ ਅੰਕਲ ਨੂੰ।
ਦਲੀਆ ਖਾਇਆ ਕਰੋ ਫਿਰ। ਮੇਰਾ ਨਾਮ ਹਰਸ਼ਿਤਾ।
ਤੇ ਤੁਸੀਂ ਕਿਸ ਦੇ ਬੱਚੇ ਹੋ?
ਮੈਂ ਆਲੀ ਗਲੀ 'ਚ ਰਹਿਣਾ ਵਾ।
ਕਿੱਥੇ?
ਪਾਪਾ ਦਾ ਨਾਮ ਦੱਸ ਦੋ ਕੀ ਡੈਡੀ।
ਤੇ ਕੀ ਪਾਪਾ ਦਾ ਕੀ ਨਾਮ ਹੈ?
ਦਾਦੂ।
ਨਹੀਂ, ਦਾਦੂ ਪਾਪਾ ਦਾ ਦੱਸ ਦੋ।
ਹਾਂਜੀ।
ਦਾਦੂ ਪਾਪਾ ਦਾ ਨਾਮ ਡੈਡੀ।
ਅੱਛਾ,
ਤੇ ਕੀ ਕਰਦੇ ਨੇ ਉਹ?
ਉਹ ਨਾ ਕੰਮ ਕਰਦੇ ਆ, ਆਪਣੇ ਕੰਮ ਤੇ ਜਾਂਦੇ ਆ।
ਕਾਹਦਾ ਕੰਮ ਕਰਦੇ ਆ?
ਪਾਪਾ ਦਾ ਕੀ ਨਾਮ ਹੈ ਪਾਪਾ ਦਾ?
ਰਾਮਪਾਲ ਪਾਪਾ ਦਾ ਨਾਮ ਉਹ ਨਾ
ਰਾਮਪਾਲ ਪਾਪਾ ਕੀ ਕੰਮ ਕਰਦੇ ਆ?
ਕਚਹਿਰੀ।
ਕਚਹਿਰੀ 'ਚ ਕੰਮ ਕਰਦੇ ਆ। ਅੱਛਾ, ਤੇ
ਤੇ ਤੁਸੀਂ ਕਿਸ ਸਕੂਲ ਚ ਪੜ੍ਹਨ ਜਾਂਦੇ ਆਉਂਦੇ ਹੋ?
ਇੱਕ ਸਕੂਲ ਦਾ ਨਾਮ ਕੀ ਹੈ ਆਪਣੇ ਦਾ?
ਦੇਸ ਮਸੂਲ ਮੋਗਾ।
ਯੈਸ।
ਤੁਸੀਂ ਵੱਡੇ ਹੋ ਕੇ ਕੀ ਬਣਨਾ ਚਾਹੁੰਦੇ ਹੋ?
ਮੈਂ ਡੋਲੇ ਤਾਂ ਮੈਂ ਨਾ ਉਹ A for Apple ਪੜ੍ਹਨਾ ਚਾਹੁੰਦਾ ਵਾਂ।
ਨਹੀਂ, ਪੜ੍ਹ ਕੇ ਫਿਰ ਕੀ ਬਣਨਾ ਉਹ ਦੱਸ ਦੋ, ਵੱਡਾ ਹੋ ਕੇ ਕੀ ਬਣੇਗਾ?
ਮੋਦੀ ਸਾਹਿਬ ਕਰਕੇ ਮੈਂ ਨਾ ਉਹ ਜਿੰਦਾਬਾਦ ਕਰੂੰਗਾ।
ਮੋਦੀ ਸਾਹਿਬ ਬਣੇਗਾ, ਮਤਲਬ ਪ੍ਰਧਾਨ ਮੰਤਰੀ ਬਣਨਾ ਹੈ। ਹਾਂਜੀ।
ਤੇ ਸਕੂਲ ਦੇ ਵਿੱਚ ਤੁਸੀਂ ਕੀ ਕੀ ਕਰਦੇ ਹੋ?
ਮੈਂ ਕੰਮ।
ਕੀ ਕੰਮ ਕਰਦੇ ਹੋ?
ਮੈਂ ਦੇਸ਼ ਮਸ਼ਹੂਰ ਮੋਗਾ ਵਾ।
ਖੇਡਦੇ ਵੀ ਹੋ?
ਨਹੀਂ।
ਗਰਾਊਂਡ 'ਚ ਨਹੀਂ ਜਾਂਦਾ ਤੂੰ?
ਗਰਾਊਂਡ 'ਚ ਨਹੀਂ ਜਾਂਦੇ?
ਜਾਂਦਾ ਵਾ।
ਮਿੱਟੀ ਨਾਲ ਖੇਡਦੇ ਹੋ?
ਮਿੱਟੀ ਨਾਲ ਖੇਲਦਾ ਤਾਂ ਹੈਗਾ ਹੈ।
ਤੇ ਮਿੱਟੀ ਕੀ ਹੁੰਦੀ ਹੈ?
ਉਹ ਝੱਗ ਨਹੀਂ ਹੁੰਦੀ।
ਮਿੱਟੀ ਚੰਗੀ ਲੱਗਦੀ ਹੈ ਨਾ, ਮਿੱਟੀ ਨਾਲ ਖੇਡ ਕੇ ਮਜ਼ਾ ਆਉਂਦਾ ਵੈ, ਹੈਨਾ?
ਸਾਨੂੰ ਬੂਟੇ ਲਾਣੇ ਚਾਹੀਦੇ ਆ?
ਹਾਂਜੀ।
ਬੂਟੇ।
ਪਲਾਂਟ ਲਾਣਾ ਚਾਹੀਦਾ ਹੈ ਨਾ, ਫੁੱਲ। ਬੁਆ ਬੁਆ
ਹਾਂਜੀ, ਬੁਆ ਜੀ, ਮੈਨੂੰ ਪਾਪਾ ਨੇ ਪਲਾਂਟ ਹੀ ਨਹੀਂ ਲੈ ਕੇ ਦਿੱਤਾ ਕਦੇ ਕਦੇ।
ਮੈਂ ਲੈ ਕੇ ਦਊਂਗੀ ਪੁੱਤ ਤੈਨੂੰ ਪਲਾਂਟ। ਬੁਆ ਵੀ ਕਿੰਨੇ ਪਲਾਂਟ ਲਾਂਦੀ ਹੈ ਛੱਤ ਤੇ, ਦੇਖੀ ਸੀ ਨਾ ਛੱਤ ਬੁਆ ਦੀ? ਹਾਂ।
ਹਾਂਜੀ, ਪਲਾਂਟ ਲਾਉਣੇ ਚਾਹੀਦੇ ਆ ਨਾ।
ਹਾਂਜੀ।
ਤੁਹਾਡੇ ਸਕੂਲ ਦੇ ਵਿੱਚ ਬੇਟਾ ਖੇਡਣ ਵਾਲੀਆਂ ਕਿਹੜੀਆਂ ਕਿਹੜੀਆਂ ਚੀਜ਼ਾਂ?
ਆ ਪਾਪਾ ਕਹਿੰਦੇ ਨਹੀਂ ਪਲਾਂਟ ਲਾਉਣੇ ਸੀਗੇ।
ਨਹੀਂ, ਆਪਾਂ ਲਾਵਾਂਗੇ ਲਾਵਾਂਗੇ। ਤੂੰ ਰਿੰਗ ਨਾਲ ਖੇਡਦਾ ਹੁੰਦਾ ਨਾ, ਗੋਲ ਗੋਲ ਰਿੰਗ ਦੇ ਨਾਲ ਖੇਡਦਾ ਹੈ, ਝੂਲਿਆਂ ਤੇ ਝੂਲੇ ਝੂਲੇ ਝੂਲਦਾ ਮੈਂ, ਹਨਾ? ਦੱਸ ਦੋ ਸਾਰਾ ਕੁਛ ਅੰਕਲ ਨੂੰ।
ਮੈਂ ਨਾ ਝੂਲਾ ਝੂਲਾ ਖੇਡਦਾ ਵਾ।
ਹਾਂ।
ਜੀ, ਕੀ ਨਾਮ ਆਪਣਾ ਜੀ?
ਹਾਂਜੀ, ਮੇਰਾ ਨਾਮ ਹੈ ਰੇਨੂ ਗੁੰਬਰ ਤੇ ਮੈਂ ਦੇਵ ਸਮਾਜ ਗਰਲ ਸੀਨੀਅਰ ਸੈਕੰਡਰੀ ਸਕੂਲ ਮੋਗਾ ਦੇ ਵਿੱਚ ਐਜ਼ ਅ ਮਤਲਬ ਐਕਟਿੰਗ ਪ੍ਰਿੰਸੀਪਲ ਦੇ ਤੌਰ ਤੇ ਕੰਮ ਕਰ ਰਹੀ ਹੈਗੀ ਹਾਂ।
ਤੁਹਾਡੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਤੁਸੀਂ ਬੱਚੇ ਨੂੰ ਦਲੀਆ ਖਾਣ ਦੇ ਬਾਰੇ ਕਹਿ ਰਹੇ ਹੋ ਤੇ ਬੱਚਾ ਉਸ ਨੂੰ ਬੜੇ ਹੀ ਅੰਦਾਜ਼ ਦੇ ਵਿੱਚ ਕਹਿ ਰਿਹਾ ਹੈ।
ਹੂੰ ਹੂੰ
ਕੀ ਇਹ ਸਾਰਾ?
ਹਾਂਜੀ, ਉਹ ਨਾ ਬੱਚੇ ਦਾ, ਹਰਸ਼ਿਤਾ ਦਾ ਫਸਟ ਡੇ ਸੀਗਾ ਸਟੇਜ ਦੇ ਉੱਪਰ, ਫਸਟ ਟਾਈਮ ਉਹ ਸਟੇਜ ਤੇ ਆਈ ਹੈ। ਉਹਦਾ ਕੌਨਫੀਡੈਂਸ ਬੂਸਟ ਕਰਨ ਲਈ ਮੈਂ ਸਾਰੇ ਬੱਚਿਆਂ ਦਾ ਹੀ ਕੌਨਫੀਡੈਂਸ ਬੂਸਟ ਕਰਨ ਦੀ ਟਰਾਈ ਕਰਦੀ ਹਾਂ। ਮੈਂ ਸੋਚਦੀ ਹਾਂ ਕਿ ਮਤਲਬ ਜਦੋਂ ਉਹ ਪਬਲਿਕ ਸਾਹਮਣੇ ਬੋਲਦੇ ਨੇ ਤਾਂ ਉਹਨਾਂ ਦਾ ਕੌਨਫੀਡੈਂਸ ਜਿਹੜਾ ਇੱਕ ਅਲੱਗ ਲੈਵਲ ਤੇ ਹੋ ਜਾਂਦਾ। ਤਾਂ ਉਸ ਦਿਨ ਜਦੋਂ ਉਹ ਸਟੇਜ ਤੇ ਜਾਂਦੀ ਹੈ ਤਾਂ ਯੂਜੂਅਲੀ ਮੈਂ ਨਾਰਮਲੀ ਗੱਲ ਕਰਦੀ ਰਹਿੰਦੀ ਹਾਂ, ਹੈਲਦੀ ਫੂਡ ਖਾਣ ਤੇ ਬੱਚਿਆਂ ਨਾਲ ਗੱਲ ਕਰਦੀ ਹਾਂ।
ਤੁਸੀਂ ਫੂਡ ਦੀ ਗੱਲ ਕੀਤੀ ਹੈ, Punjab ਦੀ ਭਗਵੰਤ ਮਾਨ ਸਰਕਾਰ ਹਰ Punjab ਦੇ ਵਿੱਚ ਹਰ ਸਕੂਲ ਨੂੰ ਸਮਾਰਟ ਬਣਾਉਣਾ ਜਾ ਰਹੀ ਹੈ, ਹਰ ਫੈਸਿਲਿਟੀ ਉੱਥੇ ਦੇ ਰਹੀ ਹੈ, ਜਦਕਿ ਕੱਲ੍ਹ ਹੀ ਉਹਨਾਂ ਵੱਲੋਂ ਇੱਕ ਮੀਨੂ ਵੀ ਇਸ਼ੂ ਕੀਤਾ ਗਿਆ ਹੈ। ਤੁਹਾਡੇ ਸਮਾਰਟ ਸਕੂਲ ਬਾਰੇ ਕੀ ਕਹਿਣਾ ਚਾਹੋਗੇ?
ਜਿਹੜਾ ਸਾਡਾ ਸਮਾਰਟ ਸਕੂਲ ਹੈ ਨਾ ਸਰ, ਉਹ
ਜੀ, ਗੱਲ ਕਰੀਏ ਸਮਾਰਟ ਸਕੂਲਾਂ ਦੀ, ਪੂਰੇ Punjab 'ਚ ਸਰਕਾਰ ਵੀ ਕਹਿ ਰਹੀ ਹੈ ਅਸੀਂ ਸਮਾਰਟ ਸਕੂਲ ਬਣਾ ਰਹੇ ਹਾਂ, ਪਰ ਤੁਹਾਡੇ ਸਕੂਲ ਨੂੰ ਦੇਖ ਕੇ ਡਿਫਰੈਂਟ ਲੱਗ ਰਿਹਾ ਜੋ ਤੁਹਾਡਾ ਬੱਚਿਆਂ ਦੇ ਪ੍ਰਤੀ ਪਿਆਰ ਹੈ। ਕੀ ਕਹਿਣਾ ਚਾਹੋਗੇ ਤੁਸੀਂ ਇਸ ਬਾਰੇ?
ਹਾਂਜੀ ਸਰ, ਬਹੁਤ ਵਧੀਆ ਗੱਲ ਹੈ ਕਿ Punjab ਸਰਕਾਰ ਜਿਹੜੀ ਹੈਗੀ ਆ ਉਹ ਪੂਰੇ Punjab ਦੇ ਵਿੱਚ ਸਮਾਰਟ ਸਕੂਲ ਬਣਾ ਰਹੀ ਹੈ, ਲੇਕਿਨ ਮੈਨੂੰ ਇਹ ਲੱਗਦਾ ਕਿ ਸਾਡਾ ਸਕੂਲ ਜਿਹੜਾ ਹੈ ਉਹ ਹਟ ਕੇ ਇੱਕ ਸਮਾਰਟ ਸਕੂਲ ਹੈ, ਜਿਹਦੇ ਵਿੱਚ ਸਿਰਫ ਅਸੀਂ ਕਹਿਣ ਨੂੰ ਸਮਾਰਟ ਨਹੀਂ ਹੈਗੇ, ਅਸੀਂ ਆਪਣੀ ਕਰਨੀ ਦੇ ਵਿੱਚ ਵੀ ਸਮਾਰਟ ਹੈਗੇ ਹਾਂ। ਜੋ ਸਾਡਾ ਰਿਲੇਸ਼ਨਸ਼ਿਪ ਬੱਚਿਆਂ ਦੇ ਨਾਲ ਹੈਗਾ, ਉਹ ਵੀ ਇੱਕ ਅੱਜ ਕੱਲ੍ਹ ਦੀ ਜਿਹੜੀ ਡਿਮਾਂਡ ਹੈ, ਜੋ ਡਿਮਾਂਡ ਹੈ ਸਮਾਰਟਨੈਸ ਦੀ, ਉਹਦੇ 'ਤੇ ਅਸੀਂ ਪੂਰੇ ਉਤਰਦੇ ਹਾਂ। ਕੋਈ ਵੀ ਚਾਹਵੇ ਤਾਂ ਆ ਕੇ ਸਾਡੇ ਸਕੂਲ ਨੂੰ ਦੇਖ ਸਕਦਾ ਹੈਗਾ ਕਿ ਵੇਅਰ will stand actually.
ਜੀ।
ਹਾਂਜੀ ਸਰ, ਜੇ ਸਕੂਲ ਦੀ ਗੱਲ ਕਰੀਏ ਨਾ ਤਾਂ ਸਾਡੇ ਮੋਗਾ ਦੇ ਮਾਨਯੋਗ MLA madam Amandeep Kaur, ਉਹ ਵੀ ਜਦੋਂ ਸਾਡੇ ਸਕੂਲ ਨੂੰ ਵਿਜ਼ਿਟ ਕੀਤਾ ਤਾਂ ਉਹਨਾਂ ਨੇ ਵੀ ਮੈਨੂੰ ਇਸ ਗੱਲ 'ਤੇ ਕੰਪਲੀਮੈਂਟ ਦਿੱਤਾ ਸੀ, ਐਪਰੀਸ਼ੀਏਟ ਕੀਤਾ ਕਿ ਯੈਸ, ਇਹ ਐਕਚੁਅਲੀ ਸਮਾਰਟ ਸਕੂਲ ਹੈਗਾ, ਕਿ ਤੁਸੀਂ ਬਹੁਤ ਹੀ ਸੋਹਣਾ ਕੰਮ ਕਰ ਰਹੇ ਹੈਗੇ ਹੋ। ਤੇ ਬਸ ਹੋਰ ਨਹੀਂ ਕਹਿਣਾ ਕੁਛ ਵੀ।
ਦਿੱਤਾ ਜਾਂਦਾ?
ਹਾਂਜੀ ਸਰ, ਸਾਡੇ ਵੀ ਗਵਰਨਮੈਂਟ ਏਡਡ ਸਕੂਲ ਹੈ ਕਿਉਂਕਿ ਇਹ ਤੇ ਇੱਥੇ ਵੀ ਮਿਡ ਡੇ ਮੀਲ ਦੀ ਫੈਸਿਲਿਟੀ ਹੈ। ਤੁਸੀਂ ਵੀ ਆਏ ਹੋ ਤਾਂ ਟੇਸਟ ਕਰਕੇ ਜਾਣਾ ਸਾਡਾ ਮਿਡ ਡੇ ਮੀਲ।
ਜੇ ਗੱਲ ਕਰੀਏ ਬੱਚਿਆਂ ਨੂੰ ਕੀ ਕੀ ਰੋਜ਼ ਚੇਂਜ ਕੀਤਾ ਜਾਂਦਾ ਜਾਂ ਕੀ ਕੀ ਦਿੱਤਾ ਜਾਂਦਾ ਰੋਜ਼ ਫੀਡ ਦੇ ਵਿੱਚ?
ਹਾਂਜੀ, ਬਿਲਕੁਲ। Punjab ਸਰਕਾਰ ਦਾ ਜਿਹੜਾ ਮੈਨਿਊ ਹੈ, ਜਿਹੜਾ ਸਾਡਾ ਸੈਂਟਰਲ ਗਵਰਨਮੈਂਟ ਵੱਲੋਂ ਇਸ਼ੂ ਹੁੰਦਾ ਮੈਨਿਊ, ਉਸ ਮੈਨਿਊ ਦੇ ਅਕੋਰਡਿੰਗ ਹੀ ਖਾਣਾ ਮਿਲਦਾ ਹੈ। ਆਲਟਰਨੇਟਿਵ ਡੇਜ਼ 'ਤੇ ਚੱਲਦਾ ਸਰ, ਇੱਕ ਦਿਨ ਜਿਵੇਂ ਮਤਲਬ ਰੋਟੀ ਹੁੰਦੀ ਹੈ ਅਤੇ ਇੱਕ ਦਿਨ ਚਾਵਲ ਹੁੰਦੇ ਆ ਅਤੇ ਨਾਲ ਡਿਫਰੈਂਟ ਸਬਜ਼ੀਆਂ, ਦਾਲ ਵਗੈਰਾ ਹੁੰਦੀ ਹੈ। ਅਤੇ ਇਸੇ ਗੱਲ ਕਰਕੇ ਹੀ ਤਾਂ ਉਹ ਵੀਡੀਓ ਸੀ ਨਾ, ਤੁਹਾਨੂੰ ਯਾਦ ਹੋਣਾ ਕਿ ਸਾਡੀ ਜਿਹੜੀ ਸੈਂਟਰਲ ਗਵਰਨਮੈਂਟ ਆ ਉਹ ਵੀ ਮਿਲਟਸ ਨੂੰ ਪ੍ਰਮੋਟ ਕਰ ਰਹੀ ਹੈਗੀ ਆ, ਮੋਟੇ ਅਨਾਜ ਨੂੰ ਪ੍ਰਮੋਟ ਕਰ ਰਹੀ ਆ। ਤਾਂ ਉਸ ਦਿਨ ਦੀ ਜਿਹੜੀ ਉਹ ਵੀਡੀਓ ਸੀ ਨਾ, ਦਲੀਆ ਖਾਇਆ ਕਰੋ, ਤਾਂ ਉਹ ਉਹਦੇ ਨਾਲ ਹੀ ਲਿੰਕਡ ਸੀ ਸਰ, ਕਿ ਬੱਚਿਆਂ ਨੂੰ ਇੱਕ ਮੈਸੇਜ ਕਨਵੇ ਕਰਨਾ।
ਉਸ ਦਿਨ ਯਾਨੀ ਕਿ ਦਲੀਆ ਬਣਿਆ ਸੀ?
ਮਤਲਬ ਦਲੀਆ ਬਣਿਆ ਨਹੀਂ ਹੈ, ਅਸੀਂ ਦਲੀਆ ਖਾਣ ਲਈ ਪ੍ਰਮੋਟ ਕਰਦੇ ਹਾਂ। ਮੈਂ ਬੱਚੇ ਲਈ ਦਲੀਆ, ਉਹ ਦਲੀਆ ਲੈ ਕੇ ਵੀ ਆਇਆ ਸੀ ਬੱਚਾ ਉਸ ਦਿਨ ਬਣਾ ਕੇ, that's why.
ਦਲੀਆ ਖਾਇਆ ਕਰੋ।
ਅੱਛਾ, ਤੇ ਹੋਰ? ਤੇ ਮੰਮਾ ਪਾਪਾ ਨੂੰ?
ਨਹੀਂ ਗਾਲਾਂ ਕੱਢਣੀਆਂ।
ਨਹੀਂ ਗਾਲਾਂ ਕੱਢਣੀਆਂ। ਤੇ ਹੋਰ ਕੀ ਕਹਿਣਾ ਉਹ ਦੱਸੋ।
ਦਲੀਆ ਖਾਈਦਾ ਹੈ। ਦਲੀਆ।
ਮੈਂ ਦਲੀਆ ਲੈ ਕੇ ਆਇਆ ਮੈਂ ਦਲੀਆ ਲੈ ਕੇ ਆਇਆ ਸੀ।
ਅੱਛਾ, ਫਿਰ ਕੀ ਕੀਤਾ ਦਲੀਏ ਦਾ?
ਖਾ ਲਿਆ ਸਾਰਾ।
ਅੱਛਾ, ਸਵਾਦ ਸੀਗਾ?
ਮੈਂ ਖਾ ਕੇ ਆਇਆ ਵਾਂ।
ਸਵੇਰ ਉੱਠ ਕੇ ਮਾਮਾ ਪਾਪਾ ਨੂੰ ਕੀ ਕਹਿਣਾ ਚਾਹੀਦਾ ਹੈ?
ਦਲੀਆ ਖਾਣਾ ਚਾਹੀਦਾ। ਦਲੀਆ ਖਾਣਾ ਚਾਹੀਦਾ।
ਹਾਂ, ਤੇ ਹੋਰ ਕੀ ਕਰਨਾ ਚਾਹੀਦਾ ਸਵੇਰ ਉੱਠ ਕੇ?
ਬਸ।
ਹੋਰ ਕੀ ਕਰਨਾ ਚਾਹੀਦਾ ਹੈ?
ਨਹਾਉਣਾ ਚਾਹੀਦਾ।
ਹੋਰ ਕੀ ਕਰਨਾ ਚਾਹੀਦਾ ਹੈ?
ਦਲੀਆ ਖਾਣਾ ਚਾਹੀਦਾ।
ਹੋਰ ਕੀ ਕਰਨਾ ਚਾਹੀਦਾ ਹੈ?
ਰੋਟੀ ਖਾਣੀ ਚਾਹੀਦੀ ਆ।
ਤੇ ਜਿਹੜੇ ਗੰਦੇ ਗੰਦੇ ਚੀਜ਼ਾਂ ਹੁੰਦੀਆਂ ਬਾਹਰਲੀਆਂ, ਬਰਗਰ, ਮੋਮੋਜ਼, ਨੂਡਲਸ, ਉਹਦੇ ਚ ਕੀ ਹੁੰਦਾ ਪੁੱਤ?
ਨਹੀਂ ਖਾਣਾ। ਨਹੀਂ ਖਾਣਾ। ਨਹੀਂ ਖਾਣਾ। ਕੀੜੇ।
ਕੀੜੇ ਹੁੰਦੇ ਐ।
ਪ੍ਰਿੰਸੀਪਲ ਮੈਡਮ ਦੇ ਨਾਲ ਦਿਲ ਟੁੰਬਵੀਆਂ ਗੱਲਾਂ ਕਰਨ ਵਾਲੀ ਪਿਆਰੀ ਜਿਹੀ ਇਸ ਬੱਚੀ ਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ ਨੂੰ ਜਿੰਨੀ ਵਾਰ ਵੇਖੋ ਬਸ ਦਿਲ ਹੀ ਨਹੀਂ ਭਰਦਾ ਤੇ ਜੀ ਕਰਦਾ ਹੈ ਕਿ ਬੱਚੀ ਦੀਆਂ ਪਿਆਰੀਆਂ ਜਿਹੀਆਂ ਗੱਲਾਂ ਸੁਣੀ ਹੀ ਜਾਈਏ। ਦਰਅਸਲ ਮੋਗਾ ਜ਼ਿਲ੍ਹੇ ਦੇ ਵਿੱਚ ਸਥਿਤ ਦੇਵ ਸਮਾਜ ਸਮਾਰਟ ਸਕੂਲ ਵਿੱਚ ਪੜ੍ਹ ਰਹੀ ਪਿਆਰੀ ਜਿਹੀ ਬੱਚੀ ਹਰਸ਼ਿਤਾ ਇਨੀ ਦਿਨੀ ਸੋਸ਼ਲ ਮੀਡੀਆ ਤੇ ਕਾਫੀ ਚਰਚਾ ਵਿੱਚ ਹੈ। ਆਪਣੀਆਂ ਮਿੱਠੀਆਂ ਜਿਹੀਆਂ ਗੱਲਾਂ, ਸਾਫ਼ ਸੁਥਰੇ ਵਿਚਾਰਾਂ ਅਤੇ ਪੰਜਾਬੀ ਵਿਰਸੇ ਨਾਲ ਜੁੜਨ ਦੀਆਂ ਸਲਾਹਾਂ ਦੇਣ ਵਾਲੀ ਇਹ ਮਾਸੂਮ ਜਿਹੀ ਬੱਚੀ ਲੋਕਾਂ ਦਾ ਦਿਲ ਮੋਹ ਰਹੀ ਹੈ। ਸਕੂਲ ਦੀ ਪ੍ਰਿੰਸੀਪਲ ਰੇਨੂ ਗੁੰਬਰ ਦੇ ਨਾਲ ਵਾਇਰਲ ਹੋਈਆਂ ਹਰਸ਼ਿਤਾ ਦੀਆਂ ਵੀਡੀਓਜ਼ ਵੇਖ ਕੇ ਦੇਸ਼ ਹੀ ਨਹੀਂ ਬਲਕਿ ਵਿਦੇਸ਼ਾਂ ਵਿੱਚ ਵੀ ਉਹਨਾਂ ਦੇ ਪ੍ਰਸ਼ੰਸਕ ਬਣ ਗਏ ਨੇ ਤੇ ਇਹੀ ਵਜ੍ਹਾ ਹੈ ਕਿ ਵੀਡੀਓਜ਼ ਵੇਖ ਕੇ ਉਸ ਨਾਲ ਗੱਲ ਕਰਨ ਲਈ ਵਿਦੇਸ਼ਾਂ ਤੋਂ ਵੀ ਫੋਨ ਆ ਰਹੇ ਨੇ। ਇਸ ਬਾਬਤ ਪ੍ਰਿੰਸੀਪਲ ਰੇਨੂ ਗੁੰਬਰ ਨੇ ਹਰਸ਼ਿਤਾ ਅਤੇ ਸਕੂਲ ਦੇ ਨਾਲ ਆਪਣੀ ਪਿਆਰ ਭਰੀ ਸਾਂਝ ਬਾਰੇ ਖੁੱਲ੍ਹ ਕੇ ਗੱਲਾਂ ਕੀਤੀਆਂ ਨੇ।
ਦਲੀਆ ਖਾਣਾ ਚਾਹੀਦਾ।
ਹਾਂ, ਤੇ ਹੋਰ ਕੀ ਕਰਨਾ ਚਾਹੀਦਾ ਸਵੇਰ ਉੱਠ ਕੇ?
ਬਸ।
ਹੋਰ ਕੀ ਕਰਨਾ ਚਾਹੀਦਾ ਹੈ?
ਨਹਾਉਣਾ ਚਾਹੀਦਾ।
ਹੋਰ ਕੀ ਕਰਨਾ ਚਾਹੀਦਾ ਹੈ?
ਦਲੀਆ ਖਾਣਾ ਚਾਹੀਦਾ।
ਹੋਰ ਕੀ ਕਰਨਾ ਚਾਹੀਦਾ ਹੈ?
ਰੋਟੀ ਖਾਣੀ ਚਾਹੀਦੀ ਆ।
ਤੇ ਜਿਹੜੇ ਗੰਦੇ ਗੰਦੇ ਚੀਜ਼ਾਂ ਹੁੰਦੀਆਂ ਬਾਹਰਲੀਆਂ, ਬਰਗਰ, ਮੋਮੋਜ਼, ਨੂਡਲਸ, ਉਹਦੇ ਚ ਕੀ ਹੁੰਦਾ ਪੁੱਤ?
ਨਹੀਂ ਖਾਣਾ। ਨਹੀਂ ਖਾਣਾ। ਨਹੀਂ ਖਾਣਾ। ਕੀੜੇ।
ਕੀੜੇ ਹੁੰਦੇ ਐ। ਇਸ ਕਰਕੇ ਜੇ ਆਪਾਂ, ਅੱਛਾ, ਮੋਬਾਈਲ ਫੋਨ।